ਆਹ ਸਾਰੇ ਸਾਨ੍ਹ ਘੋੜੇ ਤਕਰੀਬਨ 68 ਇੰਚ ਤੋਂ ਬਾਹਰ ਨੇ ਸੱਜਣੋ, ਇਹਨਾਂ ਦੇ ਵਿੱਚ 70 ਇੰਚ ਘੋੜੇ ਵੀ ਹੈਗੇ ਨੇ ਤੇ ਸਾਰੇ ਉਹ ਘੋੜੇ ਦੇ ਪੁੱਤ ਆ ਜਿਹੜਾ ਅੱਜ ਤੁਹਾਨੂੰ ਘੋੜਾ ਵਿਖਾਉਣ ਲੱਗੇ ਆ ਤੇ ਉਹਦੀਆਂ ਵਛੇਰੀਆਂ ਵੀ ਬੜੀਆਂ ਤਗੜੀਆਂ ਵਿਖਾਉਣੀਆਂ। ਆ ਆ ਗਿਆ ਚੋਬਰ ਬਾਪ ਇਹਨਾਂ ਦਾ। ਇਹ ਘੋੜੇ ਨੂੰ ਸਾਰੇ ਹੀ ਘੋੜਿਆਂ ਵਾਲੇ ਭਰਾ ਤਕਰੀਬਨ ਜਾਣਦੇ ਆ। ਘੋੜੇ ਦਾ ਨਾਂ ਹੈ ਜੀ ਗੁਣਤਾਸ ਤੇ ਇੱਕ ਇਹਨਾਂ ਦੇ ਕੋਲ ਆ ਮਾਰਵਾੜੀ ਘੋੜਾ ਹੈ, ਬਹੁਤ ਜ਼ਿਆਦਾ ਚੰਗਾ, ਇਹਦਾ ਨਾਮ ਹੈ ਜੀ ਦੇਵਰਤਨ। ਦੋਵੇਂ ਘੋੜਿਆਂ ਦੇ ਦਰਸ਼ਨ ਕਰਾਉਣੇ ਤੁਹਾਨੂੰ ਤੇ ਇਹਨਾਂ ਦੇ ਬੱਚੇ ਮੈਂ ਸ਼ੁਰੂ 'ਚ ਥੋੜ੍ਹੇ ਜਿਹੇ ਵਿਖਾਏ ਤੁਹਾਨੂੰ, ਬਾਕੀਆਂ ਤੋਂ ਪਰਦਾ ਆਪਾਂ ਵੀਡੀਓ ਦੇ ਵਿੱਚ ਚੱਕਣਾ ਹੈ। ਅੱਛਾ, ਇਹ ਘੋੜੇ ਹਜੇ ਨਵੇਂ ਨਵੇਂ ਸੱਜਣੋ, ਥੋੜ੍ਹਾ ਕੁ ਚਿਰ ਹੋਇਆ ਅਜੇ ਪਹੁੰਚੇ ਹੀ ਹੈ ਮਾਝੇ ਦੀ ਧਰਤੀ ਤੇ। ਪਿੰਡ ਇਹਨਾਂ ਦਾ ਹੈਗਾ ਭਰਾਵਾਂ ਦਾ ਜਿੱਥੇ ਫਾਰਮ ਹੈ ਵਡਾਲਾ ਗ੍ਰੰਥੀਆਂ ਤੇ ਜ਼ਿਲ੍ਹਾ ਹੈ ਜੀ ਗੁਰਦਾਸਪੁਰ। ਘੋੜਾ ਪਹਿਲਾਂ ਵਿਖਾਉਣੇ ਤੁਹਾਨੂੰ ਆ ਨੁਕਰਾ ਗੁਣਤਾਸ। ਤੇ ਇਹ ਘੋੜੇ ਦੇ ਪਹਿਲਾਂ ਫੇਰ ਮੈਂ ਦੱਸਦਾ ਕਿ ਇਹਦੀਆਂ 66 66, 67 67 ਇੰਚ ਘੋੜੀਆਂ ਆਮ ਖੜੀਆਂ ਨੇ। ਬਾਕੀ ਸਟਾਲੀਅਨ ਘੋੜੇ ਬਹੁਤ ਜ਼ਿਆਦਾ ਤਿਆਰ ਹੋ ਗਏ, ਉਹਨਾਂ ਦੇ ਦਰਸ਼ਨ ਵੀ ਤੁਹਾਨੂੰ ਅੱਗੇ ਵੀਡੀਓ 'ਚ ਕਰਾਉਣੇ ਆ। ਗੁਣਤਾਸ ਹੈਗਾ ਹੈ ਜੀ ਬਾਦਲ ਘੋੜੇ ਚੜਿੱਕ ਵਾਲੇ ਦਾ ਪੁੱਤ ਤੇ ਦਾਦਾ ਇਹਦਾ ਹੈਗਾ ਹੈ ਅਬੋਹਰ ਵਾਲਾ ਵੱਡਾ ਘੋੜਾ। ਤਕਰੀਬਨ 12 ਤੋਂ 13 ਸਾਲ ਘੋੜੇ ਦੀ ਉਮਰ ਹੋ ਗਈ, ਪਰ ਅਗਰੈਸ਼ਨ 'ਚ ਕੋਈ ਘਾਟ ਨਹੀਂ। ਬਾਕੀ ਘੋੜਾ ਬਹੁਤ ਜ਼ਿਆਦਾ ਹੈਵੀ ਹੋ ਗਿਆ ਸੀ, ਵਜਨ ਬਹੁਤ ਹੋ ਗਿਆ ਸੀ ਘੋੜੇ ਦਾ ਤੇ ਭਰਾਵਾਂ ਨੇ ਆ 2 ਕੁ ਮਹੀਨਿਆਂ ਦੇ ਵਿੱਚ ਫੇਰ ਸਲਿਮ ਕਰ ਲਿਆ। ਬਾਈ ਹੋਣੀ ਊਂ ਹੀ ਸ਼ੌਂਕ ਰੱਖਦੇ ਆ ਸਲਿਮ ਘੋੜਿਆਂ ਦਾ, ਯਾਨੀ ਕਿ ਪੇਟ ਪੂਟ ਜਾਂ ਫਾਲਤੂ ਚਰਬੀ ਘੋੜੇ ਤੇ ਪਸੰਦ ਨਹੀਂ ਕਰਦੇ। ਤੇ ਘੋੜਿਆਂ 'ਚ ਅਗਰੈਸ਼ਨ ਵੀ ਪੂਰਾ ਹੈ, ਘੋੜਾ ਕਿਤੇ ਉਹ ਲੱਗਦਾ ਹੀ ਨਹੀਂ ਵੀ ਘੋੜਾ 12 13 ਸਾਲਾਂ ਦਾ ਹੋਊਗਾ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਰਹੇ ਹੋ। ਬਾਕੀ ਘੋੜੇ ਦੀ ਸਰਵਿਸ ਭਰਾਵਾਂ ਨੇ ਚਾਲੂ ਕਰਤੀ। ਸਰਦਾਰ ਮਨਜੀਤ ਸਿੰਘ ਜੀ ਦਾ ਇਹ ਘੋੜਾ ਹੈ ਸੱਜਣੋ, ਉਹਨਾਂ ਨਾਲ ਤੁਹਾਨੂੰ ਮਿਲਾਉਣਾ ਹੈ ਤੇ ਵੀਰ ਨਿਰਵੈਰ ਸਿੰਘ ਨਾਲ ਮਿਲਾਉਣਾ ਹੈ। ਬਾਈ ਹੁਣਾਂ ਦਾ ਅਮਰੀਕਾ ਦੇ ਵਿੱਚ ਬਹੁਤ ਚੰਗਾ ਕਾਰੋਬਾਰ ਹੈ ਤੇ ਹੁਣ ਇੱਥੇ ਫਾਰਮ ਬੜਾ ਵੱਡਾ ਤਿਆਰ ਕਰਦੇ ਪਏ ਆ ਤੇ ਫਾਰਮ ਤੇ ਸਰਵਿਸ ਓਪਨ ਕਰਤੀ ਭਰਾਵਾਂ ਨੇ। ਫੀਸ ਕਿੰਨੀ ਰੱਖੀ ਹੈ, ਕਿੰਨੀ ਕੁ ਹਾਈਟ ਹੈ ਘੋੜੇ ਦੀ, ਉਹ ਵੀ ਭਰਾਵਾਂ ਨੂੰ ਪਤਾ, ਜਿਹੜਾ ਪਹਿਲੀ ਵਾਰ ਵੇਖ ਰਿਹਾ ਹੈ ਉਹ ਆਪਾਂ ਵੀਡੀਓ ਦੇ ਵਿੱਚ ਸਾਰੇ ਹੀ ਸਵਾਲ ਪੁੱਛਣੇ ਆ। ਤੇ ਬਾਕੀ ਜਾਣਕਾਰੀ ਭਰਾ ਨਿਰਵੈਰ ਨੇ ਬੜੀ ਚੰਗੀ ਦਿੱਤੀ ਹੈ, ਸੋ ਜਾਣਕਾਰੀ ਕੰਨ ਲਾ ਕੇ ਸੁਣ ਲਿਓ। ਬਰੀਡਿੰਗ ਦੇ ਉੱਤੇ ਬੜੀ ਵਧੀਆ ਵਿਚਾਰ ਚਰਚਾ ਵੀਡੀਓ ਦੇ ਵਿੱਚ ਹੋਈ ਹੈ ਕਿ ਬੰਦਾ ਅਸਲੀ ਬਰੀਡਰ ਬਣਦਾ ਕਦੋਂ ਹੈ, ਉਹਦੇ ਬਾਰੇ ਬੜੀਆਂ ਵਧੀਆ ਜਾਣਕਾਰੀ ਬਾਈ ਨਿਰਵੈਰ ਨੇ ਤੇ ਸਰਦਾਰ ਮਨਜੀਤ ਸਿੰਘ ਹੋਣਾਂ ਨੇ ਦਿੱਤੀ ਹੈ। ਵੀਡੀਓ ਐਂਡ ਤੱਕ, ਸਿਰੇ ਤੱਕ ਦੇਖਿਓ। ਦੂਜਾ ਘੋੜਾ ਹੈ ਵੀਰ ਹੋਣਾਂ ਦੇ ਕੋਲੇ ਆਹ ਜੀ ਮਾਰਵਾੜੀ, ਇਹ ਵੀ ਨਵਾਂ ਨਵਾਂ ਬਾਈ ਹਰਸ਼ਪਿੰਦਰ ਤੋਂ ਦੋੜੇ ਘੋੜੇ ਆਏ ਆ ਰਾਜਸਥਾਨ ਦੇ ਵਿੱਚੋਂ ਤੇ ਇਹ ਘੋੜੇ ਦਾ ਨਾਂ ਹੈ ਜੀ ਦੇਵਰਤਨ। ਇਹ ਘੋੜੇ ਦੇ ਆਹ ਦੋ ਬੱਚੇ ਬਾਈ ਹੋਣਾਂ ਦੇ ਫਾਰਮ ਤੇ ਹੀ ਆ ਤੇ ਘੋੜੇ ਨੇ ਬੱਚੇ ਬੜੇ ਚੰਗੇ ਪੈਦਾ ਕੀਤੇ ਆ, ਬਹੁਤ ਸਾਰੇ ਬੱਚੇ ਆਏ ਆ ਤੇ ਬੱਚਿਆਂ ਦੇ ਵਿੱਚ ਪਟਾ ਤਕਰੀਬਨ ਜ਼ਿਆਦਾਤਰ ਆਇਆ, ਪੰਜ ਕਲਿਆਣ ਬੱਚੇ ਆਏ ਆ, ਮਾਰਕਿੰਗ ਦੋ ਪੈਰ ਚਿੱਟੇ, ਮੱਥੇ ਫੁੱਲ ਵੀ ਟਾਵਾਂ ਟੱਲਾ ਆਇਆ ਹੈ, ਕ੍ਰਾਸ ਪੈਰ ਚਿੱਟੇ ਵੀ ਆਏ ਆ, ਹਰ ਤਰ੍ਹਾਂ ਦੀ ਮਾਰਕਿੰਗ ਇਹ ਘੋੜਾ ਹਰ ਘੋੜੀ ਤੋਂ, ਮੰਨ ਲਓ ਮਾਰਵਾੜੀ ਘੋੜੀ ਤੋਂ ਪੈਦਾ ਕਰ ਰਿਹਾ ਚੰਗੇ ਬੱਚੇ। ਤੇ ਇਹਦੀ ਫੀਸ ਕਿੰਨੀ ਹੈ ਉਹ ਵੀ ਆਪਾਂ ਵੀਡੀਓ ਦੇ ਵਿੱਚ ਵੀਰ ਹੋਣਾਂ ਤੋਂ ਪੁੱਛਣਾ ਹੈ, ਬੱਚਿਆਂ ਤੇ ਝਾਤ ਵੀ ਮਰਵਾਉਣੀ ਹੈ। ਤੇ ਪਰ ਘੋੜੇ ਦੇ ਵਿੱਚ ਯਾਰ ਫਿਚਰ ਬਹੁਤ ਹੈ। ਜ਼ਿਆਦਾਤਰ ਆਪਾਂ ਗੱਲ ਕਰਦੇ ਹੁੰਦੇ ਆ ਨਾ, ਜਦੋਂ ਮਜ਼ਬੂਤੀ ਆਉਂਦੀ ਹੈ ਤੇ ਉਦੋਂ ਸ਼ੌਕੀਨਪੁਣਾ ਘਟ ਜਾਂਦਾ ਹੈ ਤੇ ਘੋੜੇ ਦੇ ਵਿੱਚ ਮਜ਼ਬੂਤੀ ਵੀ ਪੂਰੀ ਹੈ। ਆਹ ਵੇਖੋ, ਠਾਠਾਂ ਮਾਰਦਾ ਸਰੀਰ ਹੈ, ਲੈਂਥ ਵੀ ਬਹੁਤ ਜ਼ਿਆਦੀ ਹੈ ਘੋੜੇ ਦੀ, ਖੜਵੀਂ ਖੁੜਵੀਂ ਦੋਵਾਂ ਘੋੜਿਆਂ ਦੀ ਖੜਨੀ ਬੜੀ ਚੰਗੀ ਹੈ। ਮੈਨੂੰ ਖਾਸ ਕਰਕੇ ਜਿਹੜੇ ਘੋੜੇ ਅਗਲੇ ਪਾਸਿਓਂ ਐਨ ਸੱਪ ਵਾਂਗੂ ਖੜੇ ਹੁੰਦੇ ਆ ਨਾ, ਫਨੀਆਂ ਵਾਂਗੂ ਫੰਨ ਖਿਲਾਰ ਕੇ, ਉਹ ਬੜੇ ਚੰਗੇ ਲੱਗਦੇ ਆ। ਬਾਕੀ ਮਣੀਆਂ ਮੁਣੀਆਂ, ਗਰਦਨ ਦੀ ਬਨਾਵਟ, ਇਹਦੀ ਖੂਬਸੂਰਤੀ, ਇਹਦਾ ਕੰਨ ਕਨੌਤੀ ਜਿਹੜਾ ਉਹ ਬਹੁਤ ਹੀ ਜ਼ਿਆਦਾ ਚੰਗਾ ਹੈ। ਘੋੜੇ ਦੀ ਫੇਸ ਪ੍ਰੋਫਾਈਲ, ਮੋਟੀ ਅੱਖ ਲੱਗੀ ਹੋਈ ਹੈ, ਨੋਜ਼ਲ ਸਾਈਜ਼ ਬਹੁਤ ਵੱਡਾ ਹੈ ਤੇ ਬਾਕੀ ਘੋੜੇ ਦੇ ਵਿੱਚ ਕਮੀ ਕੋਈ ਨਹੀਂ ਹੈਗੀ। ਸੋ ਇਹ ਵੀ ਘੋੜਾ ਬਾਈ ਹੋਣਾਂ ਦੇ ਫਾਰਮ ਤੇ ਨਵਾਂ ਨਵਾਂ ਹੀ ਪਹੁੰਚਿਆ ਹੈ। ਮਾਰਕਿੰਗ ਤਿੰਨ ਪੈਰ ਚਿੱਟੇ ਤੇ ਮੱਥੇ ਪਟਾ ਹੈ। ਬੱਚਿਆਂ ਦੇ ਵਿੱਚ ਵੀ ਤਕਰੀਬਨ ਇਹ ਵੀ ਮਾਰਕਿੰਗ ਆਉਂਦੀ ਹੈ ਤੇ ਪੰਚ ਕਲਿਆਣ ਤੁਹਾਨੂੰ ਦੱਸਿਆ ਬੱਚੇ ਆਉਂਦੇ ਆ। ਸੋ ਵੀਡੀਓ ਪਹਿਲੀ ਹੈ ਭਰਾਵਾਂ ਦੀ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਹ ਜਿਹੜਾ ਘੋੜਾ ਹੈ, ਇਹ ਗਣੇਸ਼ ਗੁੱਜਰ ਜੀ ਹੈ, ਉਹਨਾਂ ਦੇ ਘਰੇ ਬਰੀਡ ਹੋਇਆ ਹੈ ਜੀ। ਇਹ ਘੋੜੇ ਦੀ ਕਿੰਨੀ ਹਾਈਟ ਤੇ ਕਿੰਨੀ ਉਮਰ ਹੈ, ਉਹ ਵੀ ਆਪਾਂ ਵੀਡੀਓ ਦੇ ਵਿੱਚ ਭਰਾ ਹੋਣਾਂ ਤੋਂ ਪੁੱਛ ਲੈਣੀ ਆ। ਬਾਕੀ ਵੀਡੀਓ ਦੱਬ ਕੇ ਸ਼ੇਅਰ ਕਰਿਓ, ਭਰਾਵਾਂ ਨੂੰ ਵੱਧ ਚੜ੍ਹ ਕੇ ਸਪੋਰਟ ਕਰਿਓ ਜੇ ਚੀਜ਼ਾਂ ਚੰਗੀਆਂ ਲੱਗਣ, ਗੱਲਾਂ ਬਾਤਾਂ ਤੇ ਘੋੜੇ ਚੰਗੇ ਲੱਗਣ। ਜਿਨ੍ਹਾਂ ਵੀਰਿਆਂ ਨੇ ਵੱਧ ਤੋਂ ਵੱਧ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਘੋੜਿਆਂ ਵਾਲਿਆਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਮ ਨੇ: ਦੀਪਾ ਲੁਧਿਆਣਾ, ਮਨਜਿੰਦਰ ਸਿੱਧੂ, ਅਨਮੋਲਦੀਪ, ਦਾਰਾ ਰਾਮਗੜੀਆ, ਜਸਰਾਜ ਗਿੱਲ, ਜਸਵੀਰ ਸਿੰਘ ਸੀਨਾ, ਬਲਜਿੰਦਰ ਉੱਪਲ, ਦਪਿੰਦਰ ਸੰਧੂ, ਗੁਰੂਪਾਲ ਸਿੰਘ ਕਾਹਲੋਂ, ਜੱਸ ਢਿੱਲੋਂ, ਸਾਹਿਲ ਜੰਡਾ, ਹੀਰਾ ਭੁੱਲਰ, ਖੁਸ਼ਪ੍ਰੀਤ ਬਰਾੜ, ਗਗਨਦੀਪ, ਧਰਮਿੰਦਰ ਕੰਗ, ਪਰਮਿੰਦਰ ਚਾਹਲ। ਆਹ ਬਾਈਆਂ ਦਾ ਫਾਰਮ ਹੈ ਸੱਜਣੋ, ਜਿਹੜਾ ਨਵਾਂ ਤਿਆਰ ਹੋਈ ਜਾਂਦਾ ਹੈ। ਤੇ ਵੀਰ ਹੋਣਾਂ ਨੇ ਆਹ ਅੰਦਰ ਬੜੇ ਹੀ ਸੋਹਣੇ ਕੈਬਨ ਤਿਆਰ ਕੀਤੇ ਆ। ਬਹੁਤ ਰੀਝ ਨਾਲ ਬਾਈ ਹੋਣਾਂ ਨੇ ਕੰਮ ਕੀਤਾ ਯਾਰ, ਜਿੰਨੀ ਰੀਝ ਲਾ ਲਈਏ ਨਾ ਓਨੀ ਰੀਝ ਲਾਈ ਜਾਂਦੇ ਆ। ਬਾਕੀ ਇਹ ਤਾਂ ਹਜੇ 100 ਦੇ ਵਿੱਚੋਂ ਤੁਹਾਨੂੰ ਦੱਸਿਆ ਕਿ ਹਜੇ ਮਸਾਂ ਹੀ 50-60% ਕੰਮ ਹੋਇਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਾਈ ਹੋਣਾਂ ਨੇ ਪੂਰੀ ਰੀਝ ਲਾਉਣੀ ਹੈ ਫਾਰਮ ਤੇ। ਇੱਕ ਇਹਦੇ ਨਾਲ ਦਾ ਫਾਰਮ ਬਾਈਆਂ ਦਾ ਅਮਰੀਕਾ ਦੇ ਵਿੱਚ ਵੀ ਹੈਗਾ ਸੱਜਣੋ। ਉੱਥੇ ਕਿਹੜੀ ਕਿਹੜੀ ਬਰੀਡ ਦੇ ਘੋੜੇ ਵੀਰਾਂ ਨੇ ਰੱਖੇ ਐ, ਉਹ ਵੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਾੜੀ ਜਿਹੀ ਝਾਤ ਵੀ ਮਰਵਾ ਦਾਂਗੇ ਤੇ ਨਾਲ ਬਾਈਆਂ ਤੋਂ ਪੁੱਛਣਾ ਵੀ ਹੈ। ਆਜੋ ਮਿਲਦੇ ਆ ਭਰਾਵਾਂ ਨੂੰ, ਵੀਡੀਓ ਸ਼ੇਅਰ ਕਰ ਦਿਓ, ਕਰਿਓ ਸਪੋਰਟ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਦੇ ਵਿੱਚ ਮੈਂ ਸੁਖ ਸੰਧੂ ਇੱਕ ਵਾਰੀ ਤੋਂ ਫੇਰ ਸਾਰੇ ਸਰੋਤਿਆਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਹਾਂ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਆ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਨਾਲ ਅਦਬ ਨਾਲ ਜੀ ਆਇਆਂ ਆਖਦੇ ਆ ਤੇ ਸਵਾਗਤ ਕਰਦੇ ਆ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਦੋ ਆਸਟ੍ਰੇਲੀਅਨ ਘੋੜੇ ਵਿਖਾ ਕੇ ਹਟਿਆ। ਇੱਕ ਤਾਂ ਨੁਕਰਾ ਹੈ, ਟੌਪ ਕਲਾਸ ਘੋੜੇ ਨੇ ਨਾਂ ਬਣਾਇਆ। ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਬੱਚੇ ਵੀ ਵਿਖਾ ਕੇ ਹਟਿਆ। ਘੋੜਾ ਅਕਸਰ ਹੀ ਆਪਾਂ ਗੱਲ ਕਰਦੇ ਹੁੰਦੇ ਆ ਕਿ ਘੋੜਾ ਚੱਲਦਾ ਚੱਲਦਾ ਉਮਰ ਦੇ 8 ਤੋਂ 10 ਸਾਲ ਤੁਹਾਡੇ ਲੈਂਦਾ ਹੈ, ਸਬਰ ਦਾ ਕੰਮ ਹੈ ਤੇ ਘੋੜਾ ਆਪਣਾ ਆਪ ਬੱਚਿਆਂ ਤੋਂ ਹੀ ਸਾਬਤ ਕਰਦਾ ਹੈ। ਇਹ ਘੋੜੇ ਨੇ ਬੱਚਿਆਂ ਵਾਲੇ ਪਾਸਿਓਂ ਕਸਰਾਂ ਕੱਢਤੀਆਂ। 70-70 ਇੰਚ ਦੇ ਜਿਹੜੇ ਇਹਦੇ ਨਾਰਮਲ ਬੱਚੇ ਸਾਹਣ ਤਿਆਰ ਹੋ ਗਏ। ਨਾਰਮਲ ਵਛੇਰੀਆਂ ਕਹਿੰਦੇ ਆ ਵੀ 68, 69 ਨੂੰ ਵਛੇਰੀਆਂ ਵੀ ਪਹੁੰਚ ਗਈਆਂ। ਨਵੇਂ ਪੂਰ ਦੇ ਬੱਚੇ ਵੀ ਆਏ ਆ। ਘੋੜੇ ਦਾ ਨਾਂ ਹੈ ਜੀ ਗੁਣਤਾਸ। ਕਿਸੇ ਅੱਖ ਤੋਂ ਘੋੜਾ ਨਹੀਂ ਲੁਕਿਆ, ਕਿਸੇ ਕੰਨ, ਇਹੋ ਜਿਹਾ ਕੰਨ ਨਹੀਂ ਜਿਹੜੇ ਕੰਨ ਦੇ ਵਿੱਚ ਗੁਣਤਾਸ ਨੁਕਰੇ ਘੋੜੇ ਦਾ ਨਾਂ ਨਾ ਗਿਆ ਹੋਵੇ। ਕਹਿਣ ਦਾ ਭਾਵ ਵੀ ਸਾਰੇ ਭਰਾ ਭਲੀ ਭਾਂਤੀ ਜਾਣਦੇ ਆ ਘੋੜੇ ਨੂੰ। ਚੰਗੀ ਗੱਲਬਾਤ ਹੈ ਘੋੜੇ ਦੀ ਤੇ ਹੁਣ ਨਵੀਂ ਲੋਕੇਸ਼ਨ ਤੇ ਘੋੜਾ ਪਹੁੰਚਿਆ।
ਵਡਾਲਾ ਗ੍ਰੰਥੀਆਂ ਬਾਈ ਹੁਣਾਂ ਦਾ ਨਗਰ ਹੈ ਜੀ ਤੇ ਜ਼ਿਲ੍ਹਾ ਪੈ ਜਾਂਦਾ ਜੀ ਗੁਰਦਾਸਪੁਰ। ਤੇ ਬਾਈ ਨਿਰਵੈਰ ਸਿੰਘ ਆਪਣੇ ਨਾਲ ਮੌਜੂਦ ਹੈ ਤੇ ਇੱਕ ਮਾਰਵਾੜੀ ਘੋੜਾ ਹੈ, ਉਹ ਵੀ ਬਹੁਤ ਚੰਗਾ, ਉਹਦੇ ਬਾਰੇ ਵੀ ਦੱਸਣਾ ਹੈ। ਗੱਲਬਾਤ ਕਰਨਗੇ ਬਾਈ ਨਿਰਵੈਰ ਸਿੰਘ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਨਾਲ ਹੈ ਸਰਦਾਰ ਮਨਜੀਤ ਸਿੰਘ ਜੀ ਬਾਜਵਾ ਸਾਹਿਬ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਤੇ ਨਾਲ ਹੈ ਸਾਡਾ ਛੋਟਾ ਭਰਾ ਬਾਈ ਗੁਰਤਾਜ। ਛੋਟੇ ਭਾਈ, ਸਤਿ ਸ਼੍ਰੀ ਅਕਾਲ। ਕਾਇਮ ਹੋ ਜੀ, ਚੜ੍ਹਦੀ ਕਲਾ ਚ?
ਬੜੀ ਚੜ੍ਹਦੀ ਕਲਾ। ਸੁੱਖ ਵੀਰੇ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ।
ਧੰਨਵਾਦ ਬਾਈ। ਮੈਨੂੰ ਐਂ ਲੱਗਦਾ ਹੈ ਸਾਡੇ ਸਮੇਂ ਤੋਂ ਵੀ ਸਮਾਂ ਤੇਰਾ ਜ਼ਿਆਦਾ ਕੀਮਤੀ ਹੈ ਨਿਰਵੈਰ।
ਕੀਮਤੀ ਤੇ ਜ਼ਿੰਦਗੀ ਦੇ ਰੁਝੇਵੇਂ ਇਦਾਂ ਦੇ, ਕੋਈ ਸਮਾਂ ਇਦਾਂ ਦਾ ਵਾ, ਇੱਕ ਪ੍ਰੋਫੈਸ਼ਨ ਮੇਰਾ ਇਦਾਂ ਦਾ ਵਾ ਤੇ ਇੱਕ ਘੋੜਿਆਂ ਨਾਲ ਪਿਆਰ ਜ਼ਿਆਦਾ ਆ। ਇਸ ਕਰਕੇ ਫਿਰ ਆਉਣਾ ਵੀ ਜ਼ਰੂਰੀ, ਛੱਡ ਵੀ ਨਹੀਂ ਸਕਦੇ।
ਆਉਣਾ ਵੀ ਉੱਧਰ ਵੀ ਨਹੀਂ ਛੱਡ ਸਕਦੇ, ਇੱਧਰ ਵੀ ਨਹੀਂ ਛੱਡ ਸਕਦੇ।
ਹਾਂ।
ਇਹ ਚੀਜ਼ ਤਾਂ
ਜੌਬ ਵੀ ਜ਼ਰੂਰੀ ਆ ਤੇ ਇੱਧਰ ਵੀ ਨਹੀਂ ਰਹਿ ਜਾਂਦਾ। ਇਸ ਕਰਕੇ ਫਿਰ ਰੁਝੇਵੇਂ ਜ਼ਿਆਦਾ ਨੇ।
ਮੈਂ ਨਾ ਬਾਈ ਨੂੰ ਕਾਫੀ ਪਿਛਲੀਆਂ ਵੀਡੀਓ ਵੀ ਕਰੀਆਂ, ਉਹਦੇ ਵਿੱਚ ਤੁਹਾਡੇ ਨਾਲ ਵੀ ਇੱਕ ਗੱਲ ਕਰੀ ਸੀ ਵੀ ਬਾਈ ਦੀਆਂ ਘੋੜੀਆਂ ਮਾਝੇ ਦੀਆਂ ਟੌਪ ਕਲਾਸ ਘੋੜੀਆਂ ਵੀਰ ਦੇ ਕੋਲ, ਤੇ ਤੁਹਾਨੂੰ ਕਿਸੇ ਟਾਈਮ ਨਾਲ ਦਿਖਾਵਾਂਗੇ। ਪਰ ਗੱਲ ਇਹੀ ਹੈ, ਜਿੱਦਾਂ ਬਾਈ ਨੇ ਦੱਸਤਾ ਵੀ ਬਾਈ ਮੰਨ ਲਓ ਜੌਬ ਹੀ ਇਹੋ ਜਿਹੀ ਹੈ ਵੀਰ ਦੀ ਵੀ ਵੀਰ ਦਾ ਟਾਈਮ ਹੀ ਨਹੀਂ ਲੱਗ ਰਿਹਾ। ਸੋ ਇੱਕ ਵਾਰੀ ਭਾਈ ਨੂੰ ਫੇਰ ਕਹਿ ਕੇ ਵੇਖ ਲੈਂਦੇ ਆ, ਜੇ ਬਾਈ ਨੇ ਚਾਹਿਆ ਤੇ ਆਪਾਂ ਬਹੁਤ ਜਲਦ ਵੀਰ ਦੀਆਂ ਘੋੜੀਆਂ। ਬਾਈ ਹੁਣ ਤੂੰ ਆਪਦੇ ਮੂੰਹ ਦੱਸ ਦੇ, ਹਰ ਵਾਰੀ ਐਂ ਕਹਿ ਦਿੰਦਾ ਤੂੰ ਵੀ ਜ਼ਰੂਰ ਆਉਣਾ।
ਜ਼ਰੂਰ ਸੁੱਖ ਵੀਰੇ, ਜ਼ਰੂਰ। ਆਪਾਂ ਚਲੋ ਇਹ ਘੋੜੀਆਂ ਤੁਹਾਡੀ ਸਾਰੇ ਭਰਾਵਾਂ ਦੀਆਂ ਨੇ, ਸਰੋਤਿਆਂ ਦਾ ਪਿਆਰ ਚਾਹੀਦਾ ਵਾ,
ਚੰਗਾ ਚੰਗਾ ਜਾਨਵਰ ਹਰੇਕ ਵੇਖਣ ਦੀ ਜਿਹੜਾ ਤਲਪ ਰੱਖਦਾ ਨਾ,
ਹੋਣਾ ਵੀ ਚਾਹੀਦਾ, ਹੋਣਾ ਵੀ ਚਾਹੀਦਾ ਵਾ। ਕੁਝ ਜਾਨਵਰ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਵੇਖ ਕੇ ਨਵੇਂ ਬੰਦਿਆਂ 'ਚ ਕਿਉਰਿਓਸਿਟੀ ਜਾਗਦੀ, ਯਾਰ ਮੇਰੇ ਕੋਲ ਵੀ ਇਦਾਂ ਦਾ ਹੋਵੇ। ਜੀ। ਮੈਂ ਵੀ ਇਹਨਾਂ ਜਾਨਵਰਾਂ ਦੇ ਨਾਲ ਮੇਰਾ ਵੀ ਪਿਆਰ ਵਧੇ, ਮੇਰੇ ਕੋਲ ਆਉਣ, ਮਾਰਕੀਟ ਦੇ ਵਿੱਚ ਮੈਂ ਵੀ ਦੁਨੀਆ ਦੇ ਨਾਲ ਚੱਲਾਂ, ਚੱਲ ਸਕਾਂ।
ਨਿਰਵੈਰ ਬਾਈ, ਜਦੋਂ ਤੁਹਾਡੇ ਵਰਗੇ ਸੱਜਣ ਇੰਨੇ ਸੋਹਣੇ ਸੋਹਣੇ ਜਾਨਵਰ ਨਗੀਨੇ ਕੱਢ ਕੇ ਭਾਲ ਕੇ ਲੈ ਕੇ ਆਉਂਦੇ ਆ, ਤੇ ਜਿਹੜਾ ਵੇਖਣ ਵਾਲਾ ਬੰਦਾ ਉਹਦਾ ਆਟੋਮੈਟਿਕ ਰੁਝਾਨ ਵੱਧਦਾ।
ਰੁਝਾਨ ਵੱਧਦਾ।
ਉਹਦਾ ਸ਼ੌਕ ਜਿਹੜਾ ਦੁੱਗਣਾ ਹੋ ਜਾਂਦਾ ਤੇ ਫਿਰ ਉਹ ਤਾਂ ਹੀ ਆਪਣੀ ਲਾਈਨ ਚ ਆਊਗਾ ਜੇ ਉਹਦਾ ਸ਼ੌਕ ਹੈ ਨਾ ਜੀ, ਆਪਾਂ ਸੋ ਜੇ ਮੈਂ ਗੱਲ ਕਰਾਂ ਹੁਣ ਪਹਿਲੇ ਸਟਾਲੀਅਨ ਦੀ, ਪਹਿਲਾਂ ਤਾਂ ਮੇਰਾ ਸਵਾਲ ਹੈ ਸਰਦਾਰ ਮਨਜੀਤ ਸਿੰਘ ਹੋਣਾਂ ਨੂੰ।
ਬਿਲਕੁਲ, ਬਿਲਕੁਲ, ਬਿਲਕੁਲ।
ਅੰਕਲ ਜੀ, ਫਿਰ ਤੋਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਕਾਇਮ ਹੈ ਜੀ?
ਚੜ੍ਹਦੀ ਕਲਾ ਕੇ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਪਰਿਵਾਰ ਠੀਕ ਹੈ ਜੀ?
ਸਭ ਠੀਕ ਠਾਕ ਹੈ ਇਸ ਵੇਲੇ, ਸਭ ਵਧੀਆ।
ਅੰਕਲ ਜੀ, ਜੇ ਮੈਂ ਗੱਲ ਕਰਾਂ ਘੋੜਿਆਂ ਦੇ ਸ਼ੌਕ ਤੋਂ ਹੀ ਗੱਲ ਤੁਰੀ ਆਉਂਦੀ ਆ, ਆਪਾਂ ਘੋੜਿਆਂ ਬਾਰੇ ਵੀ ਦੱਸਦੇ ਆ।
ਹਾਂਜੀ, ਹਾਂਜੀ।
ਸ਼ੌਕ ਕਿੱਦਾਂ ਪੈ ਗਿਆ ਤੇ ਕਿੰਨਾ ਕੁ ਪੁਰਾਣਾ?
ਇਹ ਸ਼ੌਂਕ ਤੇ ਬੇਟਾ ਜੱਦੀ ਪੁਰਸ਼ੀ ਹੈ ਸਾਨੂੰ। ਜੀ। ਜੱਦੀ ਪੁਰਸ਼ੀ ਹੈ। ਅਸੀਂ ਨਾ ਪਿੱਛੋਂ ਆਏ ਆਂ ਪਾਕਿਸਤਾਨ ਚੋਂ, ਸਾਡੇ ਵੱਡੇ ਦਾਦਾ ਜੀ ਸਾਡੇ, ਪਿਤਾ ਜੀ ਸਾਡੇ ਪਾਕਿਸਤਾਨ ਚੋਂ ਆਏ ਨੇ। ਤੇ ਭਲੇਰ ਪਿੰਡ ਸੀ ਸਾਡਾ ਪਾਕਿਸਤਾਨ।
ਭਲੇਰ ਪਾਕਿਸਤਾਨ ਦੇ ਵਿੱਚ।
ਪਾਕਿਸਤਾਨ ਵਿੱਚ ਭਲੇਰ ਪਿੰਡ ਸੀ ਸਾਡਾ। ਜੀ। ਤੇ ਉੱਥੋਂ ਇਹ ਘੋੜੀਆਂ ਘਾੜੀਆਂ ਰੱਖਦੇ ਸੀ। ਜੀ। ਸ਼ੌਂਕ ਸੀ ਬਜ਼ੁਰਗਾਂ ਨੂੰ। ਫਿਰ ਇੱਥੇ ਆਣ ਕੇ ਵੀ ਉਹੀ ਚੱਲਦਾ ਰਿਹਾ ਕੰਮ। ਜੀ। ਤੇ ਬਾਅਦ ਚ ਫਿਰ ਕੁਛ ਸਮਾਂ ਪਾ ਕੇ ਤੇ ਮੈਂ ਚਲਾ ਗਿਆ 96 ਦੇ ਵਿੱਚ ਅਮਰੀਕਾ।
1996।
96।
ਜੀ।
96 'ਚ ਉੱਥੇ ਚਲਾ ਗਿਆ ਤੇ ਉੱਥੇ ਜਾ ਕੇ ਫਿਰ ਮਿਹਨਤ ਮੁਹਨਤ ਕਰਦੇ ਹੀ, ਜਿੱਦਾਂ ਸਾਰੇ ਭਰਾ ਮਿਹਨਤ ਕਰਦੇ ਨੇ, ਜੋ ਵੀ ਜਾਂਦਾ ਇੱਥੋਂ ਮਿਹਨਤ ਵਾਸਤੇ ਆਪਾਂ ਜਾਂਦੇ ਹਾਂ। ਬਿਲਕੁਲ। ਆਪਾਂ ਵੀ ਕੀਤੀ।
ਬਿਲਕੁਲ, ਬਿਲਕੁਲ।
ਤੇ ਬੜੀ ਸਖਤ ਮਿਹਨਤ ਕੀਤੀ। ਉਸ ਤੋਂ ਬਾਅਦ ਫਿਰ ਗੁਰੂ ਨੇ ਕਿਰਪਾ ਕੀਤੀ।
ਮਹਾਰਾਜ ਨੇ ਛੋਟਾ ਜਿਹਾ ਫਾਰਮ ਦਿੱਤਾ।
ਵਾਹ ਜੀ।
ਐਗਰੀਕਲਚਰ।
ਅੱਛਾ, ਉੱਥੇ ਵੀ ਫਾਰਮ ਹੈ?
ਹਾਂ, ਉੱਥੇ ਸਾਡਾ ਫਾਰਮ ਹੈ।
ਅਮਰੀਕਾ ਦੇ ਵਿੱਚ?
ਅਮਰੀਕਾ ਦੇ ਵਿੱਚ।
ਉੱਥੇ ਕਿਹੜੇ ਘੋੜੇ ਆ ਅੰਕਲ ਜੀ ਆਪਣੇ ਕੋਲੇ?
ਉੱਥੇ ਸਾਡੇ ਕੋਲ ਨੇ ਫਰੀਜ਼ਨ ਘੋੜੇ ਆ, ਕੋਈ ਥੋਰੋ ਨੇ, ਕੁਝ ਸੈਟਲ ਬ੍ਰੈਡ ਆ।
ਵਾਹ ਜੀ।
ਹਾਂ, ਅਰੇਬੀਅਨ ਨੇ।
ਅੱਛਾ, ਸ਼ੌਂਕ ਹੈ ਜਿਹੜਾ ਉਹ ਨਾਲ ਹੀ ਵੇਖ ਲਓ ਚੱਲਦਾ।
ਨਾਲ ਨਾਲ।
ਬੰਦਾ ਸੱਤ ਸਮੁੰਦਰੋਂ ਪਾਰ ਜਾ
ਇਹ ਚੀਜ਼ਾਂ ਤਾਂ ਸੁੱਖ ਵੀਰੇ ਖੂਨ ਚ ਹੁੰਦੀਆਂ ਨੇ।
ਨਾਲ ਹੀ ਚਲਾ।
ਇਹ ਬਲੱਡ ਦੇ ਨਾਲ ਨਾਲ ਹੀ ਚੱਲਦੀਆਂ ਨੇ।
ਨਾਲ ਹੀ ਚਲਾ ਗਿਆ ਸ਼ੌਂਕ।
ਇਹਨਾਂ ਬਿਨਾਂ ਰਹਿ ਨਹੀਂ ਹੁੰਦਾ ਜਿੱਥੇ ਵੀ ਘੋੜੇ ਤਾਂ ਘੋੜੇ ਆ।
ਘੋੜੇ ਤਾਂ ਘੋੜੇ ਆ ਜੀ। ਉਹ ਥੈਰੋ ਕੀ ਹੋ ਗਏ, ਉਹ ਆਪਣੇ ਨੁਕਰੇ ਕੀ ਹੋ ਗਏ, ਮਾਰਵਾੜੀ ਕੀ ਹੋ ਗਏ। ਇਹਨਾਂ ਨੂੰ ਵੇਖ ਕੇ ਜਿੱਦਾਂ ਉਹ ਗੱਲ ਕੀਤੀ ਆ ਨਾ, ਜਿੰਨਾ ਚਿਰ
ਇਹ ਤਾਂ ਜਿਹੜੀਆਂ ਚੀਜ਼ਾਂ ਸੁੱਖ ਵੀਰੇ ਖੂਨ 'ਚ ਤੇ ਰੂਹ ਨੂੰ ਸਕੂਨ ਦਿੰਦੀਆਂ ਨੇ।
ਬਸ, ਬਸ, ਬਸ।
ਇਹ ਨਾ ਤਾਂ ਗੱਲਾਂ ਕਰਦੇ ਆ, ਨਾ ਬੋਲਦੇ, ਇਹਨਾਂ ਨੂੰ ਵੇਖ ਕੇ ਚਾਅ ਚੜ੍ਹੀ ਜਾਂਦਾ।
ਚਾਅ ਚੜ੍ਹੀ ਜਾਂਦਾ।
ਤੇ ਹੁਣ
ਇਹਨਾਂ ਦੀ ਵੇਖਣੀ, ਇਹਨਾਂ ਦੀ ਤੱਕਣੀ, ਇਹ ਅੱਖਾਂ ਨਾਲ ਗੱਲਾਂ ਕਰਦੇ, ਮੂੰਹੋਂ ਤਾਂ ਬੋਲਦੇ ਨਹੀਂ ਇਹ। ਜੀ। ਇਹ ਸਾਡੇ ਵੱਲ ਵੇਂਹਦੇ ਆ, ਸਾਨੂੰ ਪਤਾ ਲੱਗਦਾ ਵੀ ਇਹ ਮੇਰੇ ਨਾਲ ਮੋਹ ਕਰ ਰਿਹਾ, ਮੇਰੇ ਨਾਲ ਪਿਆਰ
ਕਰਦੇ ਨੇ। ਮੈਂ ਕਹਿੰਦਾ ਸਵੇਰੇ 6 ਵਜੇ, ਮੈਂ 6:30 ਵਜੇ ਇੱਥੇ ਆ ਜਾਂਦਾ ਤੇ ਸਾਰਾ ਦਿਨ ਇੱਥੇ ਲੰਘ ਜਾਂਦਾ, ਪਤਾ ਨਹੀਂ ਲੱਗਦਾ ਕਿੱਦਾਂ ਦਿਨ ਬਤੀਤ ਹੋ ਜਾਂਦਾ। ਤੇ ਸਾਰਾ ਦਿਨ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੀਦਾ, ਮੁੰਡੇ ਨੇ ਤੇ ਤਿੰਨ ਚਾਰੇ ਇਹਨਾਂ ਨੂੰ ਕਰਦੇ ਨੇ, ਟੇਕ ਕੇਅਰ ਕਰਦੇ ਨੇ।
ਟੋਟਲ ਇੱਥੇ ਨਗੀਨੇ ਕਿੰਨੇ ਅੰਕਲ ਆਪਣੇ ਕੋਲੇ ਜੀ?
ਇਹ ਸਾਡੇ ਕੋਲ ਬੇਟਾ 12-13 ਹੈਗੇ ਨੇ ਇੱਥੇ।
12-13 ਬੱਚੇ ਤੇ ਘੋੜੀਆਂ ਪਾ ਕੇ।
ਬੱਚੇ, ਹਾਂ,
ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿਣਾ, ਜਿੱਦਾਂ ਨਿਰਵੈਰ ਵੀਰ ਤੋਂ ਘੋੜੀਆਂ ਤੇ ਬੱਚੇ ਬਹੁਤ ਚੰਗੇ ਆ ਨਾ, ਤੇ ਅੰਕਲ ਦੀਆਂ ਘੋੜੀਆਂ ਵੀ ਬੜੀਆਂ ਜ਼ਬਰਦਸਤ ਹੈ। ਉਹ ਤੁਹਾਨੂੰ ਅਗਲੇ ਭਾਗ ਦੇ ਵਿੱਚ ਅਸੀਂ ਦਿਖਾਉਣੀਆਂ ਤੇ ਉਹਨਾਂ ਪਿੱਛੇ ਬੱਚੇ ਇੰਨੇ ਕੁ ਜ਼ਿਆਦਾ ਚੰਗੇ ਆ। ਬਾਕੀ ਜਿਹੜਾ ਇਹਨਾਂ ਦਾ ਨੁਕਰਾ ਘੋੜਾ ਹੈ, ਉਹਦੇ ਰਿਜ਼ਲਟ ਤਾਂ ਤੁਹਾਨੂੰ ਅਸੀਂ ਵਿਖਾਈ ਜਾਂਦੇ ਆ। ਜਿਹੜੇ ਭਰਾ, ਉਹ ਤਾਂ ਮੈਨੂੰ ਪਤਾ ਹੈ ਵੀ ਹਰੇਕ ਹੀ ਭਰਾ ਜਾਣਦਾ ਘੋੜਿਆਂ ਨਾਲ ਇਸ਼ਕ ਰੱਖਣ ਵਾਲਾ, ਪਰ ਜਿਹੜੇ ਨਵੇਂ ਭਰਾ ਪਹਿਲੀ ਵਾਰ ਵੇਖ ਰਹੇ, ਉਹਨਾਂ ਦੀ ਜਾਣਕਾਰੀ 'ਚ ਆਪਾਂ ਵਾਧਾ ਕਰਨਾ ਵੀ ਘੋੜਾ ਗੁਣਤਾਸ ਹੈ ਕੀ ਚੀਜ਼ ਤੇ ਘੋੜੇ ਨੇ ਰਿਜ਼ਲਟ ਕਿੱਦਾਂ ਦੇ। ਯਾਰ ਮੈਂ ਨਾ ਕੰਨਾਂ ਨੂੰ ਹੱਥ ਲਵਾਏ ਪਏ ਆ, ਮਾਝੇ ਦੀ ਭਾਸ਼ਾ 'ਚ ਕਹੀਏ ਤੇ ਚੀਕਾਂ ਕਢਾ ਛੱਡੀਆਂ ਘੋੜੇ ਨੇ ਰਿਜ਼ਲਟ ਵਾਲੇ ਪਾਸੇ।
ਬਿਲਕੁਲ, ਬਿਲਕੁਲ।
ਨਿਰਵੈਰ, ਹੁਣ ਘੋੜੇ ਬਾਰੇ A to Z detail ਦੱਸ ਦਈਏ ਬਾਈ ਸਾਰੀ। ਨਾਂ ਆ ਗਿਆ ਗੁਣਤਾਸ।
ਗੁਣਤਾਸ।
ਕਿਹੜੇ ਘੋੜੇ ਦਾ ਪੁੱਤ ਹੈ?
ਗੁਣਤਾਸ ਘੋੜਾ ਵੀਰੇ 12-13 ਸਾਲ ਉਮਰ ਆ ਘੋੜੇ ਦੀ। ਜੀ। ਚੜੇਕ ਵਾਲੇ ਘੋੜੇ ਦਾ ਬੱਚਾ ਏ।
ਪਰ ਯਾਰ 12-13 ਸਾਲ ਲੱਗਦੀ ਨਹੀਂ।
ਹਾਂ।
ਜਿੰਨਾ ਘੋੜੇ ਦੇ
ਸੁੱਖ ਵੀਰੇ, ਆਪਾਂ ਹੁਣ ਸ਼ੂਟ ਕੀਤਾ ਨਾ, ਜਿੰਨਾ ਅਗਰੈਸ਼ਨ, ਜਿੰਨਾ ਐਟੀਟਿਊਡ ਘੋੜੇ ਦੇ ਵਿੱਚ, ਇਹ ਮੈਨੂੰ ਲੱਗਦਾ ਵੀ ਨਵੇਂ ਬੱਚਿਆਂ 'ਚ ਵੀ ਇੰਨਾ ਅਗਰੈਸ਼ਨ ਨਹੀਂ ਆਉਂਦਾ। ਜੀ। ਆਪਾਂ ਸ਼ੂਟ ਕਰਦਿਆਂ ਦੇਖਿਆ ਵੀ 1 ਮਿੰਟ ਵੀ ਨਹੀਂ ਘੋੜਾ ਰੁਕਿਆ ਆਪਣੇ ਕੋਲੋਂ। ਇੰਨਾ ਅਗਰੈਸ਼ਨ ਸੀ, ਇੰਨਾ ਇਹਦੇ ਵਿੱਚ ਐਟੀਟਿਊਡ ਸੀਗਾ।
ਆਪਣੇ ਨਾਲ ਬਾਈ ਜੀ ਹੋਣਾਂ ਦੇ ਹੋਰ ਯਾਰ ਬੇਲੀ ਵੀ ਬੈਠੇ ਆ ਜੀ, ਤੇ ਬਾਈਆਂ ਦਾ ਵੀ ਸਵਾਗਤ ਹੈ। ਵੀਰ ਜੀ, ਬਾਈਆਂ ਹੋਣਾਂ ਬਾਰੇ ਦੱਸ ਦਈਏ ਬਾਈ ਹੁਣੀ।
ਇਹ ਸੁੱਖ ਵੀਰੇ ਆਪਣੇ ਨਾ ਚਾਚਾ ਜੀ ਦੇ ਦੋਨੋਂ ਬੇਟੇ ਜਿਹੜੇ ਨੇ USA ਦੇ ਵਿੱਚ ਨੇ।
ਵੀਰਾ ਪ੍ਰਭ ਤੇ ਵੀਰਾ ਸਿਮਰ।
ਸਿਮਰ, ਹਾਂ। ਜੀ। ਤੇ ਸਿਮਰ ਵੀਰਾ ਹੁਣੇ 2-3 ਦਿਨ ਪਹਿਲਾਂ ਹੀ ਇੱਥੋਂ ਮਤਲਬ ਕਿ 1.5-2 ਮਹੀਨੇ ਆਏ ਸੀ, ਵਾਪਸ ਗਏ USA। ਜੀ। ਇਹ ਆਪਣੇ ਜਿਹੜੇ ਵੀਰ ਨੇ ਸਾਰੇ, ਇਹ ਸਿਮਰ ਵੀਰ ਦੇ ਫਰੈਂਡ ਨੇ। ਅੱਛਾ। ਇਕੱਠੇ ਵਰਕਆਊਟ ਕਰਦੇ, ਇਕੱਠੇ ਜਿਮ ਵਗੈਰਾ।
ਅੱਛਾ, ਬਾਈ ਹੁਣੀ ਵੀ ਬਾਹਰ ਹੈ?
ਹਾਂ, ਬਾਈ ਹੁਣੀ ਬਾਹਰ ਨੇ। ਜੀ। ਤੇ ਇਹ ਸਿਮਰ ਵੀਰ ਦੇ ਫਰੈਂਡ ਨੇ ਸਾਰੇ।
ਸਿਮਰ ਭਰਾ ਦੇ ਭਾਈ ਫਰੈਂਡ ਹੈ। ਤੇ ਵੀਰ ਪ੍ਰਭ ਦੀ ਫੋਟੋ ਹਾਜ਼ਰੀ ਵੀ ਲਵਾਤੀ ਮੈਂ ਫੋਟੋ 'ਚ, ਤੇ ਵੀਰ ਸਿਮਰ ਦੀ ਹਾਜ਼ਰੀ ਵੀ ਲਵਾਤੀ। ਬਿਲਕੁਲ। ਅੱਛਾ, ਆਪਾਂ ਹੁਣ ਗੱਲਬਾਤ ਰੂਟੀਨ 'ਚ ਜਾਰੀ ਰੱਖੀਏ।
ਬਿਲਕੁਲ ਵੀਰੇ।
ਆਪਾਂ ਘੋੜੇ ਬਾਰੇ ਗੱਲ ਕਰਦੇ ਪਏ ਸੀ ਬਾਈ।
ਘੋੜਾ ਗੁਣਤਾਸ।
ਘੋੜੇ ਦੇ ਵਿੱਚ ਅਗਰੈਸ਼ਨ ਬਹੁਤ ਹੈ।
ਅਗਰੈਸ਼ਨ ਬਹੁਤ ਜ਼ਿਆਦਾ।
ਇਹ ਚੀਜ਼ ਮੰਨ ਲਓ ਕਿੱਧਰੋਂ ਆਈ ਹੈ? ਮਾਂ ਵਾਲੇ ਪਾਸਿਓਂ ਆਈ ਹੈ, ਬਾਪ ਵਾਲੇ ਪਾਸਿਓਂ ਆਈ ਹੈ, ਕਿਹੜੇ ਪਾਸਿਓਂ ਆਈ ਹੈ?
ਇਹ ਸੁੱਖ ਵੀਰੇ ਜਿਹੜਾ ਘੋੜਾ ਵਾ ਗੁਣਤਾਸ, ਇਹਦੇ ਕਿਸੇ ਕੋਲ ਲੁਕਿਆ ਛਿਪਿਆ ਤਾਂ ਹੈ ਨਹੀਂ।
ਜੀ।
ਕੱਲਾ ਕੱਲਾ ਬੱਚਾ, ਕੱਲਾ ਕੱਲਾ ਘੋੜਿਆਂ ਦੀ ਮਾਰਕੀਟ ਦੇ ਵਿੱਚ ਜਿਹੜਾ ਵੀ ਇਨਸਾਨ ਹੈਗਾ ਵਾ, ਤਕਰੀਬਨ ਹਰ ਬੰਦਾ ਹੀ ਇਹਨੂੰ ਜਾਣਦਾ ਵਾ ਗੁਣਤਾਸ ਬਾਰੇ, ਜਾਣਦਾ ਪਛਾਣਦਾ, ਕਿਉਂਕਿ ਬੱਚੇ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਆ ਚੁੱਕੇ ਇਹਦੇ। ਇਹ ਚੜਿੱਕ ਵਾਲੇ ਘੋੜੇ ਦਾ ਬੱਚਾ ਤੇ ਅਬੋਹਰ ਵਾਲੇ ਵੱਡੇ ਘੋੜੇ ਦਾ ਪੋਤਾ ਆ।
ਜੀ। ਪੋਤਰਾ ਆ ਗਿਆ ਅਬੋਹਰ ਵਾਲੇ ਵੱਡੇ ਘੋੜੇ ਦਾ।
ਹਾਂ।
ਤੇ ਮਾਂ ਵਾਲੇ ਪਾਸੇ ਬਈ ਜਾਈਏ?
ਮਾਂ ਇਹਦੀ ਨੁਕਰੀ ਘੋੜੀ ਸੀਗੀ।
ਜੀ।
ਤੇ ਉਹ ਇਸ ਟਾਈਮ I think ਹਰਿਆਣੇ 'ਚ ਖੜੀ ਅਜੇ ਵੀ ਹੈਗੀ ਆ।
ਅੱਛਾ, ਅਜੇ ਵੀ ਹੈਗੀ ਹੈ?
ਅਜੇ ਵੀ ਹੈਗੀ।
ਤੇ ਜੇ ਮੈਂ ਇਹਦੀ ਹਾਈਟ ਦੀ ਗੱਲ ਕਰਾਂ, ਹਾਈਟ ਕਿੰਨੀ ਕਰ ਗਿਆ ਇਸ ਟਾਈਮ?
ਹਾਈਟ ਵੀਰੇ ਇਹਦੀ 64 ਪਲੱਸ ਆ।
64 ਪਲੱਸ ਹੈ।
64 ਪਲੱਸ ਆ।
ਬੱਚਿਆਂ ਵਾਲੇ ਪਾਸਿਓਂ ਨਿਰਵੈਰ ਦੁੱਖ ਫੇਰ ਗੱਲ ਉਹੀ ਆਉਂਦੀ ਹੈ।
ਬੱਚੇ ਵੀਰੇ ਇਹਦੇ 67, 68, 69 ਇੰਚ ਦਾ ਘੋੜਾ ਵੀ ਖੜਾ ਇਹਦਾ, ਚੇਤਕ ਘੋੜਾ ਪਦਮਪੁਰ ਦੇ ਵਿੱਚ।
ਜੀ।
ਤੇ 67 67, 66 66 ਇੰਚ ਦੇ ਬੱਚੇ ਤਾਂ ਆਮ ਮਾਰਕੀਟ ਦੇ ਵਿੱਚ ਹੈਗੇ ਨੇ ਇਹਦੇ। ਹਾਂ, ਬਹੁਤ ਚੰਗੇ ਸਟਾਈਲ ਦੇ, ਬਹੁਤ ਵਧੀਆ।
ਕੁਆਲਟੀਆਂ ਕਿੱਦਾਂ ਦੀਆਂ?
ਬੱਚਿਆਂ ਦੇ ਵਿੱਚ ਕੁਆਲਿਟੀ, ਕੰਨ, ਮੈਨੂੰ ਲੱਗਦਾ ਵੀ ਬਹੁਤ ਰੇਅਰ ਘੋੜੇ ਹੋਣਗੇ ਜਿਨ੍ਹਾਂ ਦੇ ਇੰਨਾ ਕੁੰਡੀ ਵਾਲਾ ਕੰਨ ਆਉਂਦਾ ਹਰ ਬੱਚੇ ਦਾ। ਨੁਕਰਿਆਂ ਦੇ ਵਿੱਚ ਇਹਦਾ ਫੇਸ ਸਟਰਕਚਰ, ਅੱਖ ਮੋਟੀ, ਨੱਕ ਸਿੱਧਾ, ਹੋਲ ਵੱਡਾ, ਕੰਨ ਕੁੰਡੀ ਵਾਲਾ, ਮੱਥਾ ਫਲੈਟ, ਬਹੁਤ ਛੋਟਾ ਕੰਨ।
ਛੋਟਾ ਕੰਨ। ਪੁੱਠ ਪੂੜਾ ਭਾਰੀ।
ਮਤਲਬ ਕਿ ਨੁਕਰਾ ਹੋਣ ਦੇ ਬਾਵਜੂਦ ਮਾਰਵਾੜੀ ਕਰੈਕਟਰ ਨੇ ਇਹਦੇ ਵਿੱਚ ਸਾਰੇ।
ਹਾਂ, ਇੱਕ ਰੰਗ ਹੀ ਕਹਿ ਦਈਏ ਵੀ ਆਪਾਂ ਨੁਕਰਾ ਹੈ।
ਹਾਂ, ਰੰਗ ਨੁਕਰਾ, ਕਰੈਕਟਰ ਸਾਰੇ ਮਾਰਵਾੜੀ ਆ।
ਜੀ। ਅੱਛਾ, ਹੁਣ ਫਿਰ ਓਪਨ ਸਰਵਿਸ ਹੈ ਜੀ?
ਬਿਲਕੁਲ ਓਪਨ ਸਰਵਿਸ ਹੈ ਵੀਰ ਜੀ।
ਜੇ ਫੀਸ ਦੀ ਗੱਲ ਕਰੀਏ ਨਿਰਵੈਰ, ਤੇ ਇਸ ਟਾਈਮ ਕਿੰਨੀ ਕੁ ਫੀਸ, ਮੰਨ ਲਓ ਕੀ ਸੇਵਾ ਲੈ ਰਹੇ?
ਫੀਸ ਵੀਰ ਜੀ ਇਹਦੀ 31,000 ਆਪਾਂ ਓਪਨ ਕੀਤੀ ਆ।
ਜੀ।
ਬਾਕੀ ਜੋ ਵੀ ਮਾਣ ਤਾਣ ਆ, ਉਹ ਆਪਾਂ ਮੌਕੇ ਤੇ ਕਰਾਂਗੇ ਜ਼ਰੂਰ।
ਹੁਣ ਆਪਾਂ ਇੱਕ ਵਾਰੀ ਪ੍ਰੋਪਰ ਜਿੱਥੇ ਆਪਾਂ ਬੈਠੇ ਆਂ, ਇਹ ਜਗ੍ਹਾ ਦੀ ਲੋਕੇਸ਼ਨ ਇੱਕ ਵਾਰੀ ਦੁਬਾਰਾ ਦੱਸ ਦਈਏ।
ਇਹ ਵੀਰ ਜੀ ਪਿੰਡ ਹੈਗਾ ਜੇ ਵਡਾਲਾ ਗ੍ਰੰਥੀਆਂ।
ਜੀ।
ਬਟਾਲੇ ਤੋਂ ਕਾਦੀਆਂ ਰੋਡ ਦੇ ਉੱਤੇ 3, 3.5 ਕਿਲੋਮੀਟਰ ਦੂਰੀ ਤੇ ਆ।
ਜੀ।
ਜ਼ਿਲ੍ਹਾ ਪੈ ਜਾਂਦਾ ਗੁਰਦਾਸਪੁਰ ਜੀ।
ਗੁਰਦਾਸਪੁਰ। ਅੱਛਾ, ਹੁਣ ਆ ਜਾਈਏ ਆਪਾਂ ਦੂਜੇ ਘੋੜੇ ਤੇ।
ਬਿਲਕੁਲ।
ਅੱਛਾ, ਇਹ ਦੋਵੇਂ ਘੋੜੇ ਆਏ ਬਾਈ ਹਰਸ਼ ਤੋਂ?
ਬਾਈ ਹਰਸ਼ ਤੋਂ।
ਰਾਜਸਥਾਨ।
ਕਰਨਪੁਰ ਤੋਂ, ਹਾਂ।
ਕਰਨਪੁਰ ਤੋਂ। ਬਾਈ ਨੇ ਵੀ ਬੜੇ ਟੌਪ ਦੇ ਜਾਨਵਰ ਹਨਾ।
ਬਾਈ ਹੋਣਾਂ ਦੇ ਨਾਲ ਵੀ ਸਾਡੇ ਨਾਲ ਫੈਮਿਲੀ ਰਿਲੇਸ਼ਨ ਆ।
ਹਾਂ।
ਬਾਈ ਹਰਸ਼ ਹੋਣਾਂ ਦੇ ਨਾਲ ਵੀ।
ਬਹੁਤ ਵਧੀਆ ਇਨਸਾਨ।
ਉਹਨਾਂ ਦੇ ਮਤਲਬ ਕਿ ਵੀਰ ਸਿਮਰ ਹੋਣਾਂ ਦੇ, ਪ੍ਰਭ ਹੋਣਾਂ ਦੇ ਨਾਲ ਨਾ ਉੱਥੇ ਉਹਨਾਂ ਦਾ ਬ੍ਰਦਰ ਆ ਬਾਹਰ USA ਦੇ ਵਿੱਚ, ਇਕੱਠਾ ਕੰਮ ਕਾਰੋਬਾਰ, ਇਕੱਠੇ ਰਹਿੰਦੇ ਨੇ ਉਹ।
ਜੀ।
ਜਿਸ ਕਰਕੇ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਪਿਆਰ ਆ।
ਆਪਣੇ ਕੋਲੇ ਘੋੜੇ ਆਇਆਂ ਨੂੰ ਕਿੰਨਾ ਕੁ ਨਿਰਵੈਰ ਟਾਈਮ ਹੋ ਗਿਆ?
ਆਪਣੇ ਕੋਲ ਘੋੜਿਆਂ ਨੂੰ ਮੰਨ ਕੇ ਚੱਲੋ ਵੀ 4-5 ਮਹੀਨੇ ਹੋ ਚੁੱਕੇ।
ਜੀ। ਤੇ ਹੁਣ ਘੋੜੀਆਂ ਘਾੜੀਆਂ ਮੇਟ ਕੀਤੀਆਂ ਇੱਥੇ ਆਉਣ ਤੋਂ
ਬਿਲਕੁਲ, ਘੋੜੀਆਂ ਗੁਣਤਾਸ ਨੇ ਵੀ ਹੁਣ ਤੱਕ ਮੈਨੂੰ ਲੱਗਦਾ 15-16 ਘੋੜੀਆਂ ਮੇਟ ਹੋ ਚੁੱਕੀਆਂ ਨੇ।
ਜੀ।
ਤੇ
ਅਜੇ ਭਰਾ ਕਿਸੇ ਨੂੰ ਮੰਨ ਲਓ ਵੀ ਪਹਿਲੀ ਵੀਡੀਓ ਪਾ ਰਹੇ ਮੇਰੇ ਖਿਆਲ।
ਹਾਂ,
ਅਜੇ ਤੇ ਸੁੱਖ ਵੀਰ ਆਪਣਾ ਫਾਰਮ ਓਪਨ ਹੋ ਰਿਹਾ, ਆਪਾਂ ਨਾ ਤੇ ਕਿਸੇ ਨੂੰ ਦੱਸਿਆ ਤੇ ਨਾ ਆਪਾਂ ਇਹਦੇ ਬਾਰੇ ਕੋਈ ਇੰਟਰਵਿਊ ਕੀਤੀ, ਨਾ ਇਹਨੂੰ ਘੋੜੇ ਨੂੰ ਲਾਂਚ ਕੀਤਾ।
ਜੀ। ਕੰਮ ਫਾਰਮ ਦਾ ਸੱਜਣੋ ਚੱਲੀ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮਾਝੇ ਦੀ ਧਰਤੀ ਦਾ ਬਹੁਤ ਉੱਭਰ
ਟੌਪ ਦਾ, ਹਾਂ, ਟੌਪ ਦਾ ਫਾਰਮ ਹੋਏਗਾ ਇਹ।
ਟੌਪ ਦਾ ਫਾਰਮ ਬਾਈ ਹੁਣੀ ਤਿਆਰ ਕਰ ਰਹੇ, ਬਹੁਤ ਖੁੱਲ੍ਹਾ ਡੁੱਲ੍ਹਾ ਜਗ੍ਹਾ, ਕਮਰੇ, ਸਾਰਾ ਕੁਝ ਸਿਸਟਮ ਬਹੁਤ ਵਧੀਆ ਘੜਿਆ ਬਾਈ ਹੁਣਾਂ ਨੇ। ਬੜੀ ਟੈਕਨੀਕ ਨਾਲ ਕੰਮ, ਬਰੀਕੀ ਨਾਲ ਕੰਮ ਫਾਰਮ ਦਾ ਚੱਲ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ 10ਵੇਂ ਮਹੀਨੇ ਦੇ ਵਿੱਚ ਜਾਂ 11ਵੇਂ ਮਹੀਨੇ ਦੇ ਵਿੱਚ ਤੁਹਾਨੂੰ ਇੱਕ ਵਾਰੀ ਫਾਰਮ ਦੇ ਪ੍ਰੋਪਰ ਤੌਰ ਤੇ ਅਸੀਂ ਦਰਸ਼ਨ ਕਰਾਵਾਂਗੇ।
ਫਾਰਮ ਦੀ ਵੀਡੀਓ ਵੀ ਕਰਾਂਗੇ ਆਪਾਂ ਜ਼ਰੂਰ ਇੱਕ।
ਜ਼ਰੂਰ ਜ਼ਰੂਰ, ਵਾਹਿਗੁਰੂ ਕਿਰਪਾ ਕਰੇ ਜੀ।
ਜੀ।
ਅੱਛਾ ਨਿਰਵੈਰ ਬਾਈ, ਜੇ ਮੈਂ ਗੱਲ ਕਰਾਂ ਹੁਣ ਦੂਜੇ ਘੋੜੇ ਦੀ, ਸਭ ਤੋਂ ਪਹਿਲਾਂ ਤਾਂ ਇਹਦਾ ਨਾਂ ਦੱਸੀਏ ਵੀ ਨਾਂ ਕੀ ਰੱਖ।
ਦੂਜਾ ਘੋੜਾ ਬਾਈ ਹੈਗਾ ਦੇਵਰਤਨ।
ਜੀ, ਕਿਹੜੇ ਘੋੜੇ ਦਾ ਜੀ?
ਇਹ ਦੇਵਰਤਨ ਹੈਗਾ ਜੈਦੇਵ ਦਾ, ਜੈਦੇਵ ਸੀਗਾ ਪਵਨ ਦਾ।
ਪਵਨ ਦਾ। ਪਵਨ ਇਹਦਾ ਦਾਦਾ ਆ ਗਿਆ।
ਪਵਨ ਇਹਦਾ ਦਾਦਾ ਆ ਗਿਆ।
ਮਾਂ ਵਾਲਿਓ ਜੀ?
ਮਾਂ ਵਾਲਿਓ ਇਹਦੀ ਵੱਡੀ ਘੋੜੀ ਸੀਗੀ, ਉਹ ਰਣਸੀ ਦੇ ਵਿੱਚ ਖੜੀ ਆ।
ਰਣਸੀ।
ਰਣੀ, I think ਮੈਂ ਨਾਮ ਭੁੱਲ ਗਿਆ ਵੀਰ ਦਾ।
ਰਣਸੀ।
ਹਾਂ, ਗਣੇਸ਼ ਗੁੱਜਰ ਦੇ ਘਰ ਬਰੀਡ ਹੋਇਆ ਏ। ਅੱਛਾ। ਹਾਂ, ਉਹਨਾਂ ਦੇ ਕੋਲੋਂ ਇਹ ਘੋੜਾ ਚਲ ਗਿਆ ਸੀਗਾ, ਸਨੀ ਮੋਗੇ ਵਾਲੇ ਲੈ ਗਏ ਸੀ। ਜੀ। ਉਹਨਾਂ ਕੋਲ 2-2.5 ਸਾਲ ਰਿਹਾ ਵਾ ਘੋੜਾ ਇਹ। ਉਸ ਤੋਂ ਬਾਅਦ ਹਰਸ਼ਵੀਰ ਲੈ ਗਿਆ ਸੀ, ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਇਹ।
ਅੱਛਾ, ਇਹਦੀ ਉਮਰ ਕਿੰਨੀ ਹੋ ਗਈ ਹੁਣ?
ਇਹਦੀ ਉਮਰ ਮੰਨ ਕੇ ਚੱਲੋ 9-10 ਸਾਲ ਦੇ ਕਰੀਬ ਇਹ ਵੀ ਹੋਏਗਾ।
ਫਿਰ ਹਾਈਟ ਕਿੰਨੀ ਹੈ ਇਹਦੀ?
ਹਾਈਟ ਇਹ ਵੀ 64 ਪਲੱਸ ਹੈ ਜੀ।
ਤੇ ਜੇ ਗੱਲ ਕਰਾਂ ਫਿਰ ਤਾਂ ਬੱਚੇ ਇਹਦੇ ਵੀ ਚੰਗੇ ਆ ਗਏ ਹੁਣ।
ਬੱਚੇ ਬਹੁਤ ਸੋਹਣੇ, ਬਹੁਤ ਚੰਗੇ ਬੱਚੇ ਆਪਣੇ ਗਣੇਸ਼ ਗੁੱਜਰ ਦੇ ਘਰ ਵੀ ਖੜੇ ਆ ਬੱਚੇ ਇਹਦੇ। ਜੀ। ਹੋਰ ਵੀ ਮਾਰਕੀਟ 'ਚ ਬੱਚੇ, ਆਪਣੇ ਕੋਲ ਵੀ ਦੋ ਤਿੰਨ ਬੱਚੇ ਆਏ, ਆਪਾਂ ਵਿੱਚ
ਹਾਂ, ਸੱਚ, ਮਾਰਕਿੰਗ ਵਛੇਰੀਆਂ ਖੜੀਆਂ ਹਨ।
ਬਹੁਤ ਚੰਗੀਆਂ, ਬਹੁਤ ਚੰਗੇ ਬੱਚੇ ਆਏ ਨੇ।
ਪੰਚ ਕਲਿਆਣੇ ਬੱਚੇ, ਮਾਰਕਿੰਗ ਇੰਨੀ, ਕ੍ਰਾਸ ਪੈਰ ਚਿੱਟੇ, ਦੋ ਪੈਰ ਅਗਲੇ ਜਾਂ ਦੋ ਪੈਰ ਪਿਛਲੇ, ਮੱਥੇ ਪਟਾ ਫੁੱਲ, ਸਾਰਾ ਮਾਰਕਿੰਗ ਹੀ ਦੇ ਰਿਹਾ।
ਆਪਣੇ ਕੋਲ ਬੱਚੇ ਸਾਰੇ ਦੇਵਰਤਨ ਦੇ ਬਾਈ। ਜੀ। ਆਪਣੇ ਕੋਲ ਫਾਰਮ ਦੇ ਉੱਤੇ ਦੇਵਰਤਨ ਦੇ।
ਤੁਹਾਡੇ ਕੋਲੇ ਵੀ ਇਹਦੇ ਬੱਚੇ ਹੀ ਹੈ?
ਬਿਲਕੁਲ, ਬਿਲਕੁਲ।
ਇਹਦਾ ਮਤਲਬ ਫੈਨ ਪੁਰਾਣਾ ਹੈ ਤੂੰ ਇਹ।
ਬਿਲਕੁਲ, ਬਿਲਕੁਲ। ਘੋੜਾ ਵੀ ਬਹੁਤ ਚੰਗਾ ਵੀਰੇ, ਇੰਨੀ ਮਜ਼ਬੂਤੀ ਆਮ ਘੋੜਿਆਂ ਦੇ ਵਿੱਚ ਇੰਨੀ ਬਿਊਟੀ ਦੇ ਨਾਲ ਆਉਂਦੀ ਨਹੀਂ।
ਉਹ ਮੈਂ ਪੁੱਛਣ ਲੱਗਾ ਨਾ ਬਾਈ, ਤੂੰ ਵੀ ਫੇਰਾ ਤੋਰਾ ਬਥੇਰਾ ਕਰਦਾ ਹੈ। ਬਿਲਕੁਲ। ਦੂਰ ਦੂਰ ਤੱਕ ਟਾਈਮ ਕੱਢ ਕੇ ਜਾਂਦੇ ਹੋ।
ਬਿਲਕੁਲ।
ਇਹ ਘੋੜੇ ਦੇ ਵਿੱਚ ਕਿਹੜੀਆਂ ਬਰੀਕੀਆਂ ਲੱਗੀਆਂ ਜਾਂ ਕਿਹੜਾ ਅੱਖ ਦੇ ਵਿੱਚ ਯਾਰ ਇਹੋ ਜਿਹਾ ਸਕੈਨ ਕਰ ਲਈ ਚੀਜ਼ ਵੀ ਨਹੀਂ ਯਾਰ ਮੈਂ ਆਹ ਘੋੜੇ ਤੋਂ ਇੰਨੇ ਬੱਚੇ ਲੈਣੇ?
ਇਹ ਘੋੜੇ ਦੇ ਵਿੱਚ ਬਾਈ ਪਹਿਲੀ ਤਾਂ ਗੱਲ ਹੈ ਵੀ ਮਜ਼ਬੂਤੀ ਬਹੁਤ ਜ਼ਿਆਦਾ। ਆਮ ਆਪਾਂ ਘੋੜਿਆਂ ਨੂੰ ਅੱਜ ਵੇਖੀਏ ਤੇ ਘੋੜਿਆਂ ਦੇ ਵਿੱਚ ਬਿਊਟੀ ਦੇ ਨਾਲ ਨਾਲ ਮਜ਼ਬੂਤੀ ਦੀ ਕਮੀ ਰਹਿ ਜਾਂਦੀ ਹੈ। ਹਾਂ। ਕਿਤੇ ਨਾ ਕਿਤੇ ਸੁੰਬ ਪਤਲਾ, ਕਿਤੇ ਲੱਤ ਪਤਲੀ ਆ ਜਾਂਦੀ ਆ ਜਾਂ ਪੁੱਠਾ ਹੌਲਾ ਆ ਜਾਂਦਾ ਵਾ। ਇਹ ਘੋੜਾ ਆਪਾਂ ਜੇ 16 ਕਲਾਂ ਸੰਪੂਰਨ ਕਹੀਏ ਤਾਂ ਉਹ ਪੂਰੇ ਗੁਣ ਨੇ ਘੋੜੇ ਦੇ ਵਿੱਚ।
ਜੀ। ਇਹਦੀ
ਹੁਣ ਤਾਂ ਇਹਨੇ ਪ੍ਰੋਡਕਸ਼ਨ ਵੀ ਕਰ ਲਈ ਹੈ ਪੂਰੀ, ਪੂਰਾ ਪ੍ਰੋਡਿਊਸ ਵੀ ਕਰ ਰਿਹਾ ਵਾ ਘੋੜੇ, ਬੱਚੇ ਬਹੁਤ ਚੰਗੇ ਆ ਰਹੇ ਆ।
ਜੀ। ਅੱਛਾ ਦਰਬਾਰ, ਇਹਦੀ ਮਾਰਕਿੰਗ ਪ੍ਰੋਪਰ ਕੀ ਹੈ ਘੋੜੇ ਦੀ?
ਮਾਰਕਿੰਗ ਵੀਰੇ ਇਹਦੇ ਤਿੰਨ ਪੈਰ ਵਾਈਟ ਆ ਤੇ ਮੱਥੇ ਪਟਾ ਪੂਰਾ ਬਲੇਜ਼।
ਤਿੰਨ ਪੈਰ ਚਿੱਟੇ, ਮੱਥੇ ਪਟਾ।
ਮੱਥੇ ਬਲੇਜ਼ ਆ ਇਹਦੇ।
ਤੇ ਹੁਣ ਫਿਰ ਇਹਦੀ ਵੀ ਗੱਲ ਆਉਂਦੀ ਵੀ ਇਹ ਵੀ ਨਾਲ ਹੀ ਲਿਆਂਦਾ ਸੀ, ਦੋਵੇਂ ਘੋੜੇ ਇਕੱਠੇ ਹੀ ਆਏ?
ਪਹਿਲਾਂ ਆਪਣੇ ਕੋਲ ਗੁਣਤਾਸ ਆਇਆ ਸੀ, ਦੇਵਰਤਨ ਬਾਅਦ ਚ ਆਇਆ ਵਾ।
ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਆਏ ਨੂੰ?
ਇਹ ਵੀ ਆਪਣੇ ਕੋਲ ਮਹੀਨਾ ਕੁ ਮਗਰੋਂ ਆ ਗਿਆ ਸੀਗਾ।
4 ਕੁ ਮਹੀਨੇ ਇਹਨੂੰ ਲਾ ਇਹਨੇ ਇੱਥੇ ਆਣ ਕੇ ਘੋੜੀਆਂ ਕ੍ਰਾਸ ਕੀਤੀਆਂ?
4 ਮਹੀਨੇ ਇਹਨੂੰ ਲਾ ਲਓ। ਇਹਨੇ ਵੀ 12 ਤੋਂ 13 ਘੋੜੀਆਂ ਕ੍ਰਾਸ ਕਰ ਲਈਆਂ, ਤਿੰਨ ਚਾਰ ਤਾਂ ਆਪਾਂ ਆਪਣੇ ਫਾਰਮ ਦੀਆਂ ਕਰਾਈਆਂ ਨੇ। ਜੀ। ਤੇ ਸੱਤ ਅੱਠ ਘੋੜੀਆਂ ਬਾਹਰੋਂ ਮੇਟ।
ਬੱਚਿਆਂ ਦੀਆਂ ਬਰੀਕੀਆਂ ਬਾਈ ਵੀ ਦੱਸੂਗਾ, ਬਾਈ ਦੱਸ ਵੀ ਰਿਹਾ ਹੈ। ਸੋ ਤੁਸੀਂ ਸਾਡੇ ਤੋਂ ਸਿਆਣੇ ਹੋ, ਤੁਸੀਂ ਸੂਝਵਾਨ ਹੋ, ਤੁਸੀਂ ਪੁਰਾਣੇ ਹੋ। ਜਿਹੜਾ ਨਵਾਂ ਕੋਈ ਭਰਾ ਵੀ ਦੇਖ ਰਿਹਾ, ਉਹ ਵੀ ਸਾਨੂੰ ਆਪਦੇ ਵਿਚਾਰ ਚਰਚਾ, ਜਿੱਦਾਂ ਕਮੈਂਟ ਤੁਸੀਂ ਸੋਹਣੇ ਕਰਦੇ ਹੋ, ਕਮੈਂਟਾਂ ਦੇ ਵਿੱਚ ਵੀ ਸਾਨੂੰ ਦੱਸਿਓ ਵੀ ਭਾਈ ਬੱਚਿਆਂ ਦੇ ਵਿੱਚ ਤੁਹਾਨੂੰ ਕੀ ਲੱਗਿਆ ਤੇ ਟੋਟਲ ਬੱਚੇ ਮਾਰਕੀਟ ਦੇ ਵਿੱਚ ਇਹਦੇ ਹੈ ਕਿੰਨੇ ਕੁ? ਕਦੇ ਹਿਸਾਬ ਕਿਤਾਬ ਲਾਇਆ?
ਹਿਸਾਬ ਕਿਤਾਬ ਨਹੀਂ ਬਾਈ ਲਾਇਆ ਕਦੇ ਵੀ। ਜੇ ਬਾਈ ਹਿਸਾਬ ਕਿਤਾਬ ਲਾਉਣ ਚੱਲੀਏ ਤਾਂ ਵੀ 60-70 ਬੱਚੇ ਮਾਰਕੀਟ 'ਚ ਹੋਣਗੇ ਇਹਦੇ।
ਤੇ ਜੇ ਵੱਡੇ ਘੋੜੇ ਜਿਹੜਾ ਦੂਜਾ ਆਪਣਾ ਗੁਣਤਾਸ ਹੈ?
ਗੁਣਤਾਸ ਦੇ ਤਾਂ ਅਣਗਿਣਤ ਬੱਚੇ ਆ। ਉਹ ਤਾਂ ਅਣਗਿਣਤ, ਉਹਦਾ ਤਾਂ ਹਿਸਾਬ ਹੀ ਕੋਈ ਨਹੀਂ ਨਾ। ਹਾਂ। ਉਹ ਤਾਂ ਬੇਅੰਤ ਬੱਚੇ ਉਹਦੇ ਮਾਰਕੀਟ ਦੇ ਵਿੱਚ ਨੇ। ਜੀ। ਜਿਹੜੇ ਪਾਸੇ ਜਿਹੜੇ ਮਰਜ਼ੀ ਏਰੀਏ ਚੱਲ ਜਾਈਏ, ਉੱਥੇ ਬੱਚੇ ਮਿਲ ਜਾਣਗੇ ਗੁਣਤਾਸ।
ਜੀ। ਅੱਛਾ, ਹੁਣ ਇਹਦੀ ਫੀਸ ਬਾਰੇ ਚਾਨਣਾ ਪਾਈਏ ਬਾਈ।
ਦੇਵਰਤਨ ਦੀ ਫੀਸ ਬਾਈ ਅਸੀਂ 51,000 ਰੱਖੀ ਹੈ।
51,000?
ਹਾਂਜੀ।
ਤੇ ਉਹਦੇ 'ਚ ਕੋਈ ਮਾਣ ਤਾਣ ਵੀ?
ਜ਼ਰੂਰ ਬਾਈ, ਜ਼ਰੂਰ। ਆਪਣਾ ਇਹ ਤੇ ਆਪਣੇ ਨਾ ਮਾਝੇ ਏਰੀਏ ਦੇ ਵਿੱਚ ਵੈਸੇ ਦਿਲ ਵੱਡੇ ਹੁੰਦੇ ਲੋਕਾਂ ਦੇ।
ਹਾਂ।
ਇਹ ਤਾਂ ਉਹ ਪੁੱਛਣ ਵਾਲੀ ਗੱਲ ਹੀ ਕੋਈ ਨਹੀਂ ਹੈ। ਇਹ ਤਾਂ ਜੇ ਕੋਈ ਭੋਲਾ ਜਿਹਾ ਮੂੰਹ ਬਣਾ ਕੇ ਕਹਿ ਦੇਵੇ ਇੱਕ ਵਾਰ, ਚੱਲ ਠੀਕ ਹੈ ਯਾਰ।
ਸਹੀ ਗੱਲ ਏਦਾਂ ਹੀ।
ਕਹਿਣ ਦਾ ਭਾਵ ਵੀ ਭਾਈ ਤੁਸੀਂ ਫੋਨ ਲਾ ਲਿਓ ਵੀਰ ਹੋਣਾਂ ਨੂੰ।
ਹਾਂ।
ਤੇ ਬਾਕੀ ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ ਸੱਜਣੋ, ਤੁਸੀਂ ਆਇਓ ਫਾਰਮ ਤੇ, ਤੇ ਅੰਕਲ ਸਰਦਾਰ ਮਨਜੀਤ ਸਿੰਘ ਹੋਣਾਂ ਨੂੰ ਮਿਲ ਕੇ ਜਾਇਓ। ਤੁਹਾਨੂੰ ਨਾ ਯਾਰ ਐਂ ਲੱਗੂਗਾ ਵੀ ਇਹਨਾਂ ਦੇ ਦਰਸ਼ਨ ਕਰ ਲਏ ਤੇ ਕਣੀ ਰੱਬ ਹੀ ਥੱਲੇ ਆ ਗਿਆ। ਉਹ ਵੀ ਪ੍ਰਮਾਤਮਾ ਜਿਹੜਾ ਹੈ ਇਨਸਾਨਾਂ 'ਚ ਹੀ ਵੱਸਦਾ ਹੈ। ਤੇ ਮੈਨੂੰ ਐਂ ਲੱਗਦਾ ਹੁੰਦਾ ਕਿ ਯਾਰ ਪ੍ਰਮਾਤਮਾ ਨੇ ਨਿਰਵੈਰ ਇੰਨਾ ਕੁਝ ਬਖਸ਼ਿਆ ਹੋਵੇ ਤੇ ਇੰਨੀ ਨਿਮਰਤਾ ਹੋਵੇ ਬੰਦੇ 'ਚ, ਤੇ ਇਹ ਵੀ ਅਕਾਲ ਪੁਰਖ ਦੀ ਕਿਰਪਾ ਹੀ ਹੈ।
ਗੁਰੂ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਸੁੱਖ ਵੀਰੇ ਕੁਝ ਵੀ ਨਹੀਂ ਬਣਦਾ, ਕੁਝ ਵੀ ਨਹੀਂ ਮਿਲਦਾ।
ਹਲੀਮੀ, ਕਿਉਂਕਿ ਜਿਹੜੇ ਬੰਦੇ ਨੇ ਸਟਰਗਲ ਕੀਤਾ ਨਾ, ਹੱਥੀਂ ਸਾਰਾ ਕੁਝ ਜੋੜਿਆ, ਉਹ ਬੰਦੇ 'ਚ ਕਦੇ ਆਕੜ ਨਹੀਂ ਆਉਂਦੀ, ਕਦੇ ਹਵਾ ਨਹੀਂ ਆਉਂਦੀ।
ਉਹ ਜ਼ਮੀਨ ਨਾਲ ਜੁੜਿਆ ਰਹਿੰਦਾ ਬਾਈ।
ਜੁੜਿਆ ਰਹਿੰਦਾ।
ਜਿਹਨੇ ਹੱਥੀਂ ਕਣ ਕਣ ਕਰਕੇ ਕਮਾਇਆ ਨਾ, ਹਾਂ, ਉਹ ਬੰਦਾ ਜ਼ਮੀਨ ਨਹੀਂ ਛੱਡਦਾ ਆਪਣੀ। ਹਾਂ। ਤੇ ਜਿਹਨੂੰ ਭਰੇ ਭੜੋਲੇ ਮਿਲ ਜਾਣ ਦਾਣਿਆਂ ਦੇ, ਉਹ ਫਿਰ ਛੱਟੇ ਦਿੰਦਾ ਉੱਪਰ ਨੂੰ ਕਰਕੇ।
ਦਿੰਦਾ ਹੈ, ਕੋਈ ਸ਼ੱਕ ਨਹੀਂ। ਸੋ ਉਹ ਕਹਿੰਦੇ ਹੁੰਦੇ ਆ ਵੀ ਜਿਹੜੇ ਭਰੇ ਭਾਂਡੇ ਹੋਣ, ਉਹ ਖੜਕਦੇ ਨਹੀਂ ਹੁੰਦੇ। ਸੋ ਅੰਕਲ ਸਰਦਾਰ ਮਨਜੀਤ ਸਿੰਘ ਜੀ ਦਾ ਇਹ ਰੁਤਬਾ ਹੈ ਸੱਜਣੋ। ਇੱਕ ਵਾਰੀ ਮੇਰੇ ਕਹਿਣ ਤੇ ਯਾਰ ਫਾਰਮ ਤੇ ਨਿਗਾਹ ਮਾਰ ਜਿਓ, ਤੁਸੀਂ ਗੱਲ ਹੀ ਕਰ ਲਿਓ ਫੋਨ ਤੇ, ਤੁਹਾਨੂੰ ਇਨਸਾਨ ਬਾਰੇ ਪਤਾ ਲੱਗ ਜਾਣਾ ਕਿ ਸਰਦਾਰ ਮਨਜੀਤ ਹੋਣੀ ਕਿੱਦਾਂ ਦੇ ਮੰਨ ਲਓ ਅੰਦਰ ਦੇ ਬੰਦੇ ਆ ਤੇ ਕਿੱਦਾਂ ਦੀ ਮੰਨ ਲਓ ਸੋਚ ਰੱਖਦੇ ਆ। ਅੱਛਾ, ਹੁਣ ਗੱਲ ਆ ਜਾਂਦੀ ਬਰੀਡਿੰਗ ਤੇ।
ਬਿਲਕੁਲ ਬਾਈ।
ਬਰੀਡਿੰਗ ਕਿੱਦਾਂ ਦੀ ਹੋਣੀ ਚਾਹੀਦੀ ਹੈ ਤੇ ਨਿਰਵੈਰ ਦੀ ਇਹਦੇ ਬਾਰੇ ਕੀ ਸੋਚ ਹੈ?
ਬਰੀਡਿੰਗ ਬਾਰੇ ਬਾਈ ਜੇ ਆਪਾਂ ਗੱਲ ਕਰੀਏ, ਬਰੀਡਿੰਗ ਤੋਂ ਪਹਿਲਾਂ ਆਪਾਂ ਬਰੀਡਰ ਦੀ ਗੱਲ ਕਰੀਏ ਤੇ ਬਰੀਡਰ ਜਾ ਕੇ ਬੰਦਾ ਮੇਰੇ ਹਿਸਾਬ ਨਾਲ 10 ਤੋਂ 15 ਸਾਲ ਲੱਗ ਜਾਂਦੇ ਇੱਕ ਬਰੀਡਰ ਬਣਨ ਦੇ ਵਿੱਚ।
ਸਬਰ ਦਾ।
ਲੱਗ ਜਾਂਦਾ।
ਜੀ।
ਸਬਰ ਦਾ ਕੰਮ ਆ, ਐਕਸਪੀਰੀਅੰਸ ਦਾ ਕੰਮ ਆ, ਤਜਰਬੇ ਦਾ ਕੰਮ ਆ। ਇਹ ਚੀਜ਼ਾਂ ਪੈਸੇ ਨਾਲ ਨਹੀਂ ਮਿਲਦੀਆਂ, ਗੋਡ ਗਿਫਟਡ ਹੁੰਦੀਆਂ ਨੇ। ਤੇ ਜਿੰਨੀ ਦੇਰ ਆਪਣੇ ਨੂੰ ਗੁਰੂ ਮਹਾਰਾਜ ਵੱਲੋਂ ਕੋਈ ਚੰਗੀ ਚੀਜ਼ ਨਹੀਂ ਮਿਲ ਜਾਂਦੀ, ਆਪਣੇ ਘਰ ਨਹੀਂ ਆ ਜਾਂਦੀ, ਆਪਾਂ ਬਰੀਡਰ ਨਹੀਂ ਬਣ ਸਕਦੇ।
ਤੁਸੀਂ ਬੜੀ ਸੋਹਣੀ ਗੱਲ ਆਫ ਕੈਮਰਾ ਮੈਨੂੰ ਦੱਸਦੇ ਪਏ ਸੀ, ਉਹ ਗੱਲ ਦੀ ਸਾਂਝ।
ਜਿੰਨੀ ਆਪਾਂ ਦੇਖੋ ਜਿਹੜੀਆਂ, ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਰਦਾ ਵਾਂ, ਆਪਾਂ ਬਾਹਰਲੀਆਂ ਸਟੇਟਾਂ ਤੋਂ ਆਪਣੇ ਪੰਜਾਬ ਦੇ ਵਿੱਚ ਬਹੁਤ ਟੌਪ ਟੌਪ ਦੇ ਘੋੜੇ ਆਏ ਆ।
ਜੀ।
ਕਰੋੜਾਂ ਰੁਪਏ ਖਰਚ ਕੇ ਆਪਾਂ, ਮੇਰੇ ਭਰਾਵਾਂ ਨੇ ਸਾਰਿਆਂ ਨੇ ਘੋੜੇ ਲੈ ਕੇ ਆਂਦੇ ਆ। ਕਦੀ ਆਪਾਂ ਘੋੜੀ ਦੀ ਗੱਲ ਸੁਣੀ ਆ? ਕਦੀ ਕਿਹਾ ਕਿਸੇ ਨੇ ਵੀ ਮੈਂ ਘੋੜੀ ਲੈ ਕੇ ਆਇਆ ਟੌਪ ਦੀ ਉੱਥੋਂ? ਨਹੀਂ ਦਿੰਦਾ ਗਰਾਊਂਡ ਕੋਈ ਵੀ, ਜ਼ਮੀਨ ਨਹੀਂ ਦਿੰਦਾ ਆਪਣੀ ਕੋਈ।
ਜੀ।
ਇਹ ਜ਼ਮੀਨ ਜਿਹੜੀ ਆ ਨਾ, ਜ਼ਮੀਨ ਦੇ ਵਿੱਚ ਆਪਾਂ ਹਰ ਵਾਰੀ ਨਵਾਂ ਬੀਜ ਪਾਉਂਦੇ ਆ, ਸੋਧ ਕਰਦੇ ਆ, ਨਵਾਂ ਬੀਜ ਪਾਉਂਦੇ ਆ, ਸੋਧ, ਜ਼ਮੀਨ ਉਹੀ ਰਹਿੰਦੀ ਆ। ਹਾਂ। ਹੁਣ ਆਪਾਂ ਕਣਕ ਦੀ ਗੱਲ ਕਰ ਲਈਏ, ਕਣਕ ਅੱਜ ਤੋਂ 10 ਸਾਲ, 15 ਸਾਲ ਪਹਿਲਾਂ 10, 12, 15 ਕੁਆਂਟਲ ਨਿਕਲਦੀ ਸੀ। ਆਪਾਂ ਸੋਧ ਕਰ ਕਰਕੇ 30 ਕੁਆਂਟਲ ਤੇ ਲੈ ਗਏ ਆ। ਜੀ। ਜ਼ਮੀਨ ਤਾਂ ਉਹੀ ਆ।
ਜ਼ਮੀਨ ਉਹੀ।
ਪਹਿਲਾਂ ਨਦੀਨ ਨਹੀਂ ਸੀ ਮਰਦਾ, ਹੁਣ ਨਦੀਨ ਦਾ ਇੱਕ ਬੂਟਾ ਵੀ ਨਹੀਂ ਰਹਿੰਦਾ ਵਿੱਚ।
ਜੀ।
ਜ਼ਮੀਨਾਂ ਉਹੀ ਨੇ। ਸੇਮ ਬਰੀਡਿੰਗ ਦਾ ਚੱਕਰ ਆ। ਇਹ ਘੋੜੀਆਂ ਜਿਹੜੀਆਂ ਨੇ, ਇਹ ਸਾਡੀ ਗਰਾਊਂਡ ਆ, ਇਹ ਜ਼ਮੀਨ ਆ ਸਾਡੀ।
ਜੀ।
ਜਿਹੜੇ ਰਾਜਸਥਾਨ ਦੇ ਵਿੱਚ ਪੁਰਾਣੇ ਬਰੀਡਰ ਨੇ ਜਿਹੜੇ, ਜਿਨ੍ਹਾਂ ਸਾਰੀ ਉਮਰ ਗਾਲਤੀ ਆਪਣੀ, ਦੋ ਦੋ ਤਿੰਨ ਤਿੰਨ ਪੀੜ੍ਹੀਆਂ ਲੱਗ ਗਈਆਂ ਨੇ, ਉਹਨਾਂ ਨੂੰ ਸਮਝ ਇਸ ਚੀਜ਼ ਦੀ ਵੀ ਆਪਾਂ ਜ਼ਮੀਨ ਨਹੀਂ ਛੱਡਣੀ ਆਪਣੀ, ਆਪਣੀ ਘੋੜੀ ਨਹੀਂ ਦੇਣੀ ਆਪਾਂ।
ਜੀ।
ਘੋੜੇ ਦਿਓ ਅੱਗੇ, ਆਪਣੇ ਕੋਲ ਜ਼ਮੀਨ ਹੈਗੀ, ਨਵੀਂ ਫਸਲ ਤਿਆਰ ਕਰ ਲਾਂਗੇ।
ਜ਼ਮੀਨ ਮਿਲੂਗੀ ਕਿੱਦਾਂ? ਜ਼ਮੀਨ ਮੰਨ ਲਓ ਜੇ ਕੋਈ ਵੇਚੂਗਾ ਹੀ ਨਹੀਂ, ਤੇ ਜਿਹੜਾ ਨਵਾਂ ਬਰੀਡਰ ਹੈ ਫਿਰ ਘੋੜੀ ਕਿੱਦਾਂ ਲਿਆਊਗਾ, ਜਾਂ ਤੁਸੀਂ ਕਿੱਦਾਂ, ਜਿਹੜਾ ਤੁਹਾਡੇ ਕੋਲ ਅੱਜ ਟੌਪ ਦੀਆਂ ਘੋੜੀਆਂ ਤੁਸੀਂ ਵੀ ਖਰੀਦ ਕੇ ਲਿਆਏ ਹੋ।
ਸੁੱਖ ਵੀਰੇ, ਆਪਾਂ ਪਹਿਲਾਂ ਹੀ ਗੱਲ ਕਰਦੇ ਹਾਂ ਆਪਾਂ ਇਸ ਚੀਜ਼ ਦੀ ਵੀ ਬਰੀਡਰ ਬਣਨ ਵਾਸਤੇ 10 ਤੋਂ 15 ਸਾਲ ਲੱਗਦੇ ਨੇ।
ਹੌਲੀ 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 ਹੌਲੀ
ਹੌਲੀ ਹੌਲੀ ਹੌਲੀ। ਆਪਾਂ ਬਰੀਡਰ ਦਾ ਕੋਈ ਇਹ ਨਹੀਂ ਹੁੰਦਾ ਵੀ ਬਰੀਡਰ ਕਿਸੇ ਨੂੰ ਆਪਾਂ ਟੀਕਾ ਲਾਤਾ ਤੇ ਬਰੀਡਰ ਬਣ ਗਿਆ ਉਹ। ਉਹਦੇ ਵਾਸਤੇ ਆਪਾਂ ਨੂੰ ਤਜਰਬੇ ਕਰਨੇ ਪੈਂਦੇ ਆ, ਐਕਸਪੀਰੀਅੰਸ ਕਰਨੇ ਪੈਂਦੇ ਆ। ਇੱਕ ਘੋੜੀ ਤੋਂ ਆਪਾਂ ਚਾਰ ਪੰਜ ਬੱਚੇ ਲੈਣ ਤੋਂ ਬਾਅਦ ਆਪਾਂ ਸੋਚਦੇ ਆ ਵੀ ਹਾਂ, ਇਹ ਘੋੜੀ ਚੰਗੀ ਆ।
ਜੀ।
ਪਹਿਲੇ ਬੱਚੇ ਨਾਲ ਆਪਾਂ ਕਦੇ ਵੀ ਨਹੀਂ ਕਹਿ ਸਕਦੇ, ਬੇਸ਼ੱਕ ਬੱਚੀ ਨੇ, ਘੋੜੀ ਨੇ ਬੱਚਾ ਚੰਗਾ ਦੇ ਦਿੱਤਾ, ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਗਾਂਹ ਬੱਚੇ ਚੰਗੇ ਦਊਗੀ ਇਹ, ਜਿੰਨੀ ਦੇਰ ਉਹ ਦੋ, ਤਿੰਨ, ਚਾਰ ਸਟੈਲੀਅਨ ਨਹੀਂ ਦੇ ਦਿੰਦੀ ਜਾਂ ਚਾਰ ਘੋੜੀਆਂ ਚੰਗੀਆਂ ਪੈਦਾ ਨਹੀਂ ਕਰ ਦਿੰਦੀ।
ਜੀ ਹਾਂ, ਹਰ ਵਾਰੀ ਬੀ ਬਦਲਣ ਦੀ ਲੋੜ ਹੈ।
ਬੀ ਬਦਲਣ ਦੀ ਲੋੜ ਹੈ, ਬੀ ਸੋਧ ਕੇ ਪਾਓ।
ਹਾਂ।
ਬੀ ਹਰ ਵਾਰੀ ਸੋਧ ਕੇ ਪਾਓ। ਆਪਾਂ ਆਪਣੀ ਹੁਣ ਸੋਚ ਅੜ ਗਈ ਆ ਮਾਰਕੀਟ ਦੇ ਵਿੱਚ ਵੀ ਆਪਾਂ ਪੁਰਾਣੇ ਘੋੜਿਆਂ ਤੋਂ ਜ਼ਿਆਦਾ ਘੋੜੀਆਂ ਮੇਟ ਕਰਾਉਂਦੇ ਆ।
ਜੀ।
ਜੇ ਆਪਾਂ ਜ਼ਮੀਨ 'ਚ ਉਹ ਪੁਰਾਣਾ ਬੀ ਪਾਈ ਜਾਵਾਂਗੇ ਤੇ ਸੋਧ ਕਿੱਦਾਂ ਹੋਊਗੀ ਉਹਦੀ?
ਹਾਂ, ਬੱਚਾ ਲਓ, ਬੱਚਾ ਲੈ ਕੇ ਤੁਸੀਂ ਅਗਲੀ ਵਾਰ ਘੋੜਾ ਚੇਂਜ ਕਰਕੇ ਹੋਰ ਸੋਧ ਹੋ ਜੇ।
ਘੋੜਾ ਚੇਂਜ ਕਰੋ, ਸੋਧ ਹੋਵੇ। ਹੁਣ ਸਾਰੇ ਆਪਾਂ ਜਿੰਨੇ ਵੀ ਬਰੀਡਰ, ਆਪਾਂ ਇੱਕ ਗੱਲ ਕਰਦੇ ਆ ਵੀ ਮੈਂ ਬਰੀਡਿੰਗ ਕੀਤੀ ਹੈ ਚੰਗੇ ਘੋੜੇ ਤੋਂ, ਮੇਰਾ ਬੱਚਾ ਅੱਗੇ ਨਾਲੋਂ, ਪਹਿਲਾਂ ਨਾਲੋਂ ਰਿਫਾਈਨ ਆਇਆ ਵਾ, ਪਹਿਲਾਂ ਨਾਲੋਂ ਚੰਗਾ ਆ ਗਿਆ ਬੱਚਾ।
ਜੀ।
ਫਿਰ ਆਪਾਂ ਉਹ ਚੰਗੇ ਬੱਚੇ ਤੋਂ ਬਰੀਡਿੰਗ ਅੱਗੇ ਕਿਉਂ ਨਹੀਂ ਲੈਂਦੇ?
ਕਿਉਂ ਨਹੀਂ ਲੈਂਦੇ?
ਜੇ ਉਹ ਪਿਓ ਨਾਲੋਂ ਚੰਗਾ ਆ ਗਿਆ, ਉਹ ਤੋਂ ਆਪਾਂ ਅੱਗੇ ਬਰੀਡਿੰਗ ਕਿਉਂ ਨਹੀਂ ਲੈਂਦੇ? ਫਿਰ ਆਪਾਂ ਉਹਦੇ ਪਿਓ ਵੱਲ ਕਿਉਂ ਜਾਂਦੇ ਆ?
ਬਿਲਕੁਲ।
ਫਿਰ ਆਪਾਂ ਉਹਦੇ ਬੱਚੇ ਤੋਂ ਬਰੀਡਿੰਗ ਕਰੀਏ, ਹੋ ਸਕਦਾ ਉਹ ਤੋਂ ਉਹਦਾ ਬੱਚਾ ਹੋਰ ਰਿਫਾਈਨ ਆਵੇ।
ਹਾਂ।
ਆਪੇ ਸੋਧ ਹੁੰਦੀ ਜਾਂਦੀ ਅੱਗੇ।
ਸੋਧ ਹੁੰਦੀ ਜਾਂਦੀ ਹੈ। ਬੜੀਆਂ ਮਹੱਤਵਪੂਰਨ ਤੇ ਬੜੀਆਂ ਵਧੀਆ ਤੇ ਬੜੀਆਂ ਸਿੱਧੀਆਂ ਸਪਸ਼ਟ ਗੱਲਾਂ ਨੇ ਨਿਰਵੈਰ ਦੀਆਂ, ਤੇ ਮੈਨੂੰ ਲੱਗਦਾ ਕਿ ਜਿਹੜਾ ਨਵਾਂ ਬੰਦਾ ਵੀ ਕੋਈ ਸੁਣੂਗਾ, ਉਹਦੇ ਵੀ ਖਾਨੇ ਗੱਲ ਪੈ ਜੂਗੀ। ਸੋ ਵੀਡੀਓ ਕਿਵੇਂ ਲੱਗੀ, ਗੱਲਾਂ ਬਾਤਾਂ ਕਿਵੇਂ ਲੱਗ ਰਹੀਆਂ ਐ, ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ। ਜਿਵੇਂ ਵੀਡੀਓ ਸ਼ੇਅਰ ਕਰਦੇ ਹੁੰਦੇ ਹੋ, ਸਿਰ ਤੇ ਹੱਥ ਰੱਖਦੇ ਹੁੰਦੇ ਹੋ, ਤੇ ਸੰਗਤ ਦੇ ਵਿੱਚ ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਰੂਹ ਵੱਸਦੀ ਹੁੰਦੀ ਹੈ, ਸੰਗਤ ਦੇ ਵਿੱਚ ਹੀ ਪ੍ਰਮਾਤਮਾ ਦਾ ਵਾਸ ਹੈ। ਤੁਸੀਂ ਸਾਡੇ ਲਈ ਸਤਿਕਾਰਯੋਗ ਹੋ, ਮਾਣਯੋਗ ਹੋ, ਤੇ ਤੁਸੀਂ ਹੀ ਸਾਨੂੰ ਇੱਥੋਂ ਤੱਕ ਲੈ ਕੇ ਆਏ ਹੋ, ਸਾਡੇ ਘੋੜੇ ਵਾਲੇ ਭਰਾਵਾਂ ਨੂੰ ਅੱਗੇ ਤੋਰਨ ਵਾਲੇ ਹੋ, ਤੇ ਇਸੇ ਤਰ੍ਹਾਂ ਪਿਆਰ ਮੁਹੱਬਤ ਦਿੰਦੇ ਰਹੋ ਵੀਡੀਓ ਸ਼ੇਅਰ ਕਰਕੇ। ਉਮਰ ਇੱਕ ਵਾਰੀ ਆਪਦੇ ਮੂੰਹੋਂ ਦੱਸੋ ਵੀ ਉਮਰ ਕਿੰਨੀ ਹੈ?
ਮੇਰੀ ਉਮਰ ਹੋ ਗਈ ਹੈ ਜੀ 64 ਸਾਲ।
64 ਸਾਲ?
ਹਾਂ, 64।
ਤੇ ਤੁਸੀਂ ਆਪ ਦੱਸ ਦਿਓ ਵੀ ਮੈਨੂੰ 64 ਸਾਲਾਂ ਦੇ ਬਾਈ ਹੋਣੀ ਲੱਗਦੇ ਆ।
64 ਈਅਰ ਹੋ ਗਈ ਹੈ ਜੀ ਮੇਰੀ ਉਮਰ।
ਜੀ, ਤੇ ਮੈਨੂੰ ਐ ਲੱਗਦਾ ਨਿਰਵੈਰ ਵੀ ਇਹ ਵੀ ਘੋੜਿਆਂ ਦੀ ਦੇਣੀ ਹੈ।
ਬਿਲਕੁਲ।
ਇਹੋ ਹੀ ਹੈ।
ਘੋੜਿਆਂ ਵਾਲਾ ਬੰਦਾ ਟੈਨਸ਼ਨ ਫ੍ਰੀ ਰਹਿੰਦਾ।
ਬਸ ਇਹੋ ਹੀ, ਇਹੋ ਹੀ ਹੈ।
ਜੀ।
ਮੈਨੂੰ
ਘੋੜਿਆਂ ਵਾਲਾ ਬੰਦਾ ਤੇ ਵੀਰੇ ਬੁੱਢਾ ਹੁੰਦਾ ਹੀ ਨਹੀਂ।
ਨਹੀਂ ਹੁੰਦਾ।
ਨਾ ਘੋੜਾ ਬੁੱਢਾ ਹੋਵੇ,
ਨਾ ਉਹਦੇ ਮਨ ਤੇ ਬੋਝ ਰਹਿਣਾ ਵਾ। ਘੋੜਿਆਂ ਦੇ ਵਿੱਚ ਕੰਮ ਕਰੂਗਾ ਤੇ ਐਕਸਰਸਾਈਜ਼ ਹੁੰਦੀ ਰਹਿਣੀ ਆ।
ਹਾਂਜੀ, ਹਾਂਜੀ।
ਬੰਦੇ ਦਾ ਮਾਈਂਡ ਫਰੈਸ਼ ਰਹਿਣਾ, ਸਰੀਰ ਫਰੈਸ਼ ਰਹਿਣਾ, ਬੁੱਢਾ ਹੋਣਾ ਹੀ ਨਹੀਂ ਬੰਦੇ ਨੇ।
ਹਾਂ, ਉਹ ਤਾਂ ਤੁਸੀਂ ਦੇਖ ਹੀ ਲਿਆ ਫੋਟੋ ਦੇ ਵਿੱਚ ਬਾਈ ਦੇ ਮੇਰੇ ਜਿੱਡੇ 34, 35।
ਨਾਲੇ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ ਹਾਂ, ਬੁੱਢਾ ਤੇ ਘੋੜਾ ਜਿਹੜਾ ਵਾ ਨਾ, ਬੰਦਾ ਤੇ ਘੋੜਾ ਬੁੱਢੇ ਨਹੀਂ ਹੁੰਦੇ।
ਬੁੱਢੇ ਨਹੀਂ।
ਤੇ ਜੇ ਇਕੱਠੇ ਹੋ ਜਾਣ ਫਿਰ ਬੁੱਢੇ ਕਿਵੇਂ ਹੋ ਜਾਣਗੇ?
ਹਾਂ, ਬਸ ਫੇਰ ਕਿੱਥੇ ਬੁੱਢੇ ਹੋ ਜਾਣਗੇ?
ਜੇ ਘੋੜਾ ਤੇ ਬੰਦਾ ਇਕੱਠੇ ਹੋ ਜਾਣ।
ਜੀ, ਅੱਛਾ, ਸੋ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ, ਸਾਰੇ ਭਰਾ ਸਤਿਕਾਰਯੋਗ ਆ, ਜਿਹੜਾ ਵੀ ਕੋਈ ਇਨਵੈਸਟਮੈਂਟ ਕਰਕੇ ਜਾਂ ਆਪਦੀ ਮਿਹਨਤ ਕਰਕੇ, ਮੁਸ਼ੱਕਤ ਕਰਕੇ ਅੱਗੇ ਆ ਰਿਹਾ ਹੈ, ਤੇ ਯਾਰ ਪਹਿਲ ਦੇ ਆਧਾਰ ਤੇ ਉਹਦਾ ਆਪ ਅੱਗੇ ਹੋ ਕੇ ਹੱਥ ਫੜ ਲਿਆ ਕਰੋ, ਤੇ ਮੇਰੇ ਵੀਰ ਸਪੋਰਟ ਦੱਬ ਕੇ ਕਰਿਆ ਕਰੋ ਭਰਾਵਾਂ ਨੂੰ।
ਘੋੜੇ ਰੱਖਣੇ ਜਾਂ ਘੋੜੇ ਕਹਿ ਦੇਣਾ ਵੀ ਬਾਈ ਨੇ ਘੋੜੇ ਰੱਖੇ ਆ, ਤੇ ਜਿਹੜਾ ਘੋੜੇ ਰੱਖਦਾ ਹੈ ਨਾ, ਉਹਨੂੰ ਪਤਾ ਹੁੰਦਾ ਬਾਈ ਵੀ ਮਿਹਨਤ ਕਿੰਨੀ ਹੈ।
ਬਿਲਕੁਲ ਬਾਈ, ਬਹੁਤ ਮਿਹਨਤ ਕਰਨੀ।
ਉਹਨੂੰ ਟਾਈਮ ਕਿੰਨਾ ਦੇਣਾ ਪੈਂਦਾ। ਪਹਿਲਾਂ ਸਭ ਤੋਂ ਵੱਡੀ ਗੱਲ ਤਾਂ ਸਾਹਾਂ ਵਾਲੀ ਚੀਜ਼ ਤੇ ਇਨਵੈਸਟਮੈਂਟ ਹੀ ਐਡੇ ਗੁਰਦੇ ਵਾਲਾ ਕਰਦਾ ਹੈ ਬਾਈ।
ਐਡਾ ਬਾਈ ਦਿਲ ਚਾਹੀਦਾ ਪਰਾਤ ਜਿੱਡਾ।
ਆਹੋ, ਵਾਕਈ।
ਨਿੱਕੇ ਗੁਰਦੇ ਵਾਲਾ ਤੇ ਲਾਗੋਂ ਦੀ ਵੀ ਨਹੀਂ ਲੰਘਦਾ।
ਬਾਈ ਬੱਕਰੀ ਨਹੀਂ ਲਈ ਜਾਂਦੀ, ਘੋੜਾ
ਨਹੀਂ ਲਈ ਜਾਂਦੀ, ਸਮਾਂ ਇਦਾਂ ਦਾ ਬਾਈ ਚੱਲਦਾ।
ਤੇ ਮੇਰੇ ਭਰਾ ਜਰੂਰ ਯਾਰ ਸਪੋਰਟ ਕਰਿਆ ਕਰੋ ਜਿੱਦਾਂ ਤੁਸੀਂ ਕਰਦੇ ਹੋ, ਤੇ ਇਦਾਂ ਦੀਆਂ ਵੀਡੀਓ ਲੈ ਕੇ, ਇਦਾਂ ਦੇ ਨਗੀਨੇ ਲੈ ਕੇ, ਇਦਾਂ ਦੇ ਭਰਾ ਨਗੀਨੇ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦਾ
ਸਤਿ ਸ਼੍ਰੀ ਅਕਾਲ ਸੁੱਖ ਵੀਰੇ, ਧੰਨਵਾਦ ਵੀਰੇ ਬਹੁਤ ਬਹੁਤ।
ਧੰਨਵਾਦ ਬਾਈ। ਓਕੇ ਸੱਜਣੋ, ਸ਼ੇਅਰ ਪਹਿਲ ਦੇ ਆਧਾਰ ਤੇ ਮਾਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਅਗਲੀ ਵੀਡੀਓ 'ਚ ਅੰਕਲ ਜੀ ਦੀਆਂ ਘੋੜੀਆਂ ਤੇ ਬਹੁਤ ਹੀ ਸ਼ਾਨਦਾਰ ਇਹਨਾਂ ਦੇ ਕੋਲੇ ਜਿਹੜੀ ਬਰੀਡ ਕਰ ਰਹੇ ਆ ਬੱਚੇ ਆ, ਉਹ ਤੁਹਾਨੂੰ ਵਿਖਾਉਂਦੇ ਆ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ।